ਫਰੀਦਕੋਟ ਛੱਡ ਕੇ ਲੁਧਿਆਣਾ ਹੀ ਕਿਉਂ?
ਸਾਡਾ ਤਾਂ ਇਸ ਇਲਾਕੇ ਨਾਲ, ਇਸ ਲੋਕ ਸਭਾ ਨਾਲ ਪੁਰਾਣਾ ਨਾਤਾ ਹੈ। ਸੋ ਇਹ ਇਲਾਕਾ ਇਹਨਾਂ ਕੈਂਡੀਡੇਟਾਂ ਲਈ ਨਵਾਂ ਹੋਊਗਾ। ਕੋਈ ਗਿੱਦੜਬਾਹੇ ਤੋਂ ਆ ਗਿਆ, ਕੋਈ ਚੰਡੀਗੜ੍ਹੋਂ ਆ ਗਿਆ। ਖਾਸ ਜਿਹੜੇ ਖਿਲਾਫ ਖੜੇ ਆ, ਜਿਹੜੇ ਤਿੰਨ ਤਿੰਨ ਵਾਰ, ਇੱਕ ਤਿੰਨ ਵਾਰ ਵਿਧਾਨ ਸਭਾ ਚਲਾ ਗਿਆ, ਇੱਕ ਤਿੰਨ ਵਾਰ ਪਾਰਲੀਮੈਂਟ ਚਲਾ ਗਿਆ।
ਕਿਹੜੇ ਚੋਰ ਠੱਗਾਂ ਦੀ ਗੱਲ ਕਰ ਰਹੇ? ਤੁਸੀਂ ਰਾਜਾ ਵੜਿੰਗ ਤੇ Ravneet Bittu ਦੀ ਗੱਲ ਕਰ ਰਹੇ ਹੋ।
ਤੁਸੀਂ ਬੜਾ ਬਿਹਤਰ ਜਾਣਦੇ ਹੋ ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਚੋਰ ਆ? ਤੁਹਾਨੂੰ ਜਾਣਦੇ ਹੋ ਨਾ, ਇਹਦਾ ਮਤਲਬ ਤੁਸੀਂ ਜਾਣਦੇ ਹੋ ਨਾ, ਇਹਦਾ ਮਤਲਬ ਤੁਸੀਂ ਜਾਣਦੇ ਹੋ।
ਤੁਸੀਂ ਕਿਹਾ ਕਿ ਜਿਹੜਾ ਤਿੰਨ ਵਾਰੀ ਵਿਧਾਨ,
ਵਿਵੇਕ, ਤੇਰੀ ਬੁੱਧੀ ਸੱਚੀ ਵਿਵੇਕ ਆ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਗੱਲ ਇਹ ਹੈ ਕਿ ਤੁਸੀਂ ਚੋਣਾਂ 'ਚ ਆਉਂਦੇ ਹੋ, ਵੋਟਾਂ ਲੈ ਜਾਂਦੇ ਹੋ, ਬਾਅਦ 'ਚ ਲੋਕਾਂ ਨੂੰ ਮਿਲਦੇ ਨਹੀਂ, ਲੋਕਾਂ ਦਾ ਕੋਈ ਸਵਾਰਦੇ ਨਹੀਂ, ਫਿਰ ਲੋਕ ਤੁਹਾਨੂੰ ਵੋਟ ਕਿਉਂ ਪਾਉਣ? ਇੱਕ ਵਿਧਾਨ ਸਭਾ ਗਿਆ, ਇੱਕ ਪਾਰਲੀਮੈਂਟ ਗਿਆ। ਤੁਸੀਂ ਕਦੇ ਤਿੰਨ ਵਾਰੀ ਉਸ ਕਾਲੇ ਦੌਰ 'ਚ ਏਜੰਸੀਆਂ ਦੁਆਰਾ ਮਾਰੇ ਗਏ ਹਿੰਦੂਆਂ ਦੀ ਗੱਲ ਕੀਤੀ ਹੈ ਕਦੇ? ਕਿਤੇ ਕਦੇ ਤੁਸੀਂ ਸਿੱਖਾਂ ਦੇ ਕਤਲੇਆਮ ਦੀ ਦਿੱਲੀ 'ਚ ਹੋਏ ਗੱਲ ਕੀਤੀ ਹੈ? ਸਿੱਖਾਂ ਦੇ ਘਰਾਂ 'ਚ ਜੰਮੇ ਹੋ, ਕਦੇ ਉਹ ਦੋਨੇ ਮੁੱਦੇ ਕਦੇ ਪਾਰਲੀਮੈਂਟ ਜਾਂ ਵਿਧਾਨ ਸਭਾ ਚੱਕੇ ਆ? ਅੱਜ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ? ਨਹੀਂ, ਮੇਰੇ ਪਿਤਾ ਜੀ ਉਸ ਵੇਲੇ ਐਮਐਲਏ ਸੀ, ਕਾਂਗਰਸ ਦੇ ਵਿੱਚ ਰਹਿੰਦਿਆਂ ਹੋਇਆ ਕਮਲਜੀਤ ਸਿੰਘ ਬਰਾੜ ਬਰਗਾੜੀ ਦੀ ਸਟੇਜ ਤੋਂ ਕੈਪਟਨ ਨੂੰ ਲਾਹਨਤਾਂ ਪਾ ਰਿਹਾ ਸੀ, ਜਦੋਂ ਕੈਪਟਨ ਲੰਬੀ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਗਿਣਾ ਰਿਹਾ ਸੀ।
ਕਿਹੜੀਆਂ ਐਸੀਆਂ ਠੱਗੀਆਂ ਜਿਹੜਾ ਹੁਣ ਤੁਸੀਂ ਲੋਕਾਂ ਦੇ ਵਿਚਕਾਰ ਵਿਚਰ ਰਹੇ ਹੋ, ਐਸੀਆਂ ਠੱਗੀਆਂ ਨੂੰ ਲੁਧਿਆਣਾ ਦੇ ਲੋਕਾਂ ਤੱਕ ਪਹੁੰਚਾ ਰਹੇ ਹੋ?
ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਆ। ਜਿਹੜੀਆਂ ਠੱਗੀਆਂ ਕਾਂਗਰਸ ਦਾ ਪ੍ਰਧਾਨ ਮਾਰ ਕੇ ਆਇਆ ਇੱਥੇ, ਉਹਨੂੰ ਤਾਂ ਉਹਨੇ ਹਥਿਆਰ ਸਿੱਟ ਤੇ ਆ। ਉਹਨੂੰ ਪਤਾ ਵੀ ਹੁਣ ਵੋਟਾਂ ਤਾਂ ਲੋਕਾਂ ਨੇ ਪਾਉਣਾ ਨਹੀਂ, ਲੋਕਾਂ ਦਾ ਰਿਸਪੌਂਸ ਹੈ ਨਹੀਂ, ਲੋਕਾਂ ਨੇ ਸਾਥ ਨਹੀਂ ਦੇਣਾ। ਹੁਣ ਸਿਰਫ ਤੇ ਸਿਰਫ ਇੰਡਸਟਰੀ ਵਾਲਿਆਂ ਦੇ ਜੇਬਾਂ 'ਚੋਂ ਪੈਸੇ ਕੱਢਣ ਦੀ ਤਿਆਰੀ ਹੈ ਉਹਦੀ। ਤੁਸੀਂ Bhagwant Mann ਨੂੰ ਦੋ ਵਾਰ ਸੁਣਿਆ ਨਹੀਂ ਕਿ ਤੇਰੀਆਂ ਬੱਸਾਂ ਦੀਆਂ ਬਾਡੀਆਂ ਦਾ ਹਿਸਾਬ ਕਿਤਾਬ ਕਰ ਲੂੰ ਮੈਂ?
ਜੀ ਬਿਲਕੁਲ।
ਤੇ ਠੱਗੀਆਂ ਦੀ ਗੱਲ ਆ, ਮੇਰੇ ਕੋਲ ਬਹੁਤ ਵੱਡੀ ਫਾਈਲ ਆ, ਇਹਦਾ ਆਪਾਂ ਖੁਲਾਸਾ ਕਿਤੇ ਫੇਰ ਕਰਾਂਗੇ। ਨਹੀਂ ਆ,
ਤਾਂ ਤੁਹਾਨੂੰ ਲੱਗਦਾ ਕਿ ਉਹ ਝੂਠੇ ਜਿਹੜੀ ਆ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਝੂਠੀਆਂ ਗੱਲਾਂ ਕਰ ਰਹੇ ਨੇ?
ਆਪਾਂ ਤੁਹਾਨੂੰ ਤੱਥਾਂ ਨਾਲ ਝੁਠਲਾਵਾਂਗੇ ਨਾ, ਆਪਾਂ ਜ਼ੁਬਾਨੀ ਤਾਂ ਕਹਿੰਦੇ ਨਹੀਂਗੇ। Bhagwant Mann ਨੇ ਤਾਂ ਇਹ ਪੁੱਛਣਾ ਨਹੀਂ ਉਹਨੂੰ, ਨਾ Bhagwant Mann ਨੇ ਉਹਦੀ ਗੱਲ ਦਾ ਜਵਾਬ ਦੇਣਾ, ਕਿਉਂਕਿ ਸਮਝੌਤੇ ਆ ਹਿਡਨ।
ਟੋਪੀ ਪਾ ਕੇ ਰਾਤ ਦੇ ਅੰਧੇਰੇ ਦੇ ਵਿੱਚ ਜਦੋਂ ਜਿਹੜੀਆਂ ਸਹਿਮਤੀਆਂ ਹੁੰਦੀਆਂ ਉਸ ਨੂੰ ਉਜਾਗਰ ਕੀਤਾ ਜਾਣਾ ਚਾਹੀਦਾ।
ਹਾਂ, ਆਹ ਉਹ ਸਹਿਮਤੀ
ਵਿਕਰਮ ਕਾਰੋਬਾਰ ਕੀਤਾ, ਕਾਰੋਬਾਰ ਦੇ ਵਿੱਚ ਜਿਹੜਾ ਵਾ ਉਤਾਰ ਚੜਾਅ ਚੜ੍ਹਦਾ ਰਹਿੰਦਾ, ਕਈ ਵਾਰ ਚੜ੍ਹਾਈ ਵੀ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰ ਉਤਰਾਈ ਵੀ ਜ਼ਿਆਦਾ ਹੋ ਜਾਂਦੀ ਹੈ, ਤਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਸਾਬਤ ਕਰੋ?
5 ਸਾਲਾਂ 'ਚ 8 ਸੈਲਰ ਲਾ ਲਏ, ਜਿਹਦੇ ਕੋਲ ਇੱਕ ਵੀ ਹੈ ਨਹੀਂ ਸੀ। 5 ਸਾਲਾਂ 'ਚ 8 ਕਿਵੇਂ ਲੱਗ ਗਏ? ਕਾਰੋਬਾਰ ਹੋਰ ਬੜੇ ਲੋਕ ਕਾਰੋਬਾਰ ਕਰਦੇ, ਅਸੀਂ ਵੀ ਕਾਰੋਬਾਰੀ ਹਾਂ। ਗੱਲ ਇਹ ਸਮਝਣ ਵਾਲੀ ਹੈ। ਤੇ ਤਾਂ ਹੀ ਤਾਂ ਕਿਸੇ ਮੂਹਰੇ ਬੋਲ ਨਹੀਂ ਸਕਦੇ ਵਿਰੋਧੀ ਧਿਰ ਦੇ, ਤਾਂ ਹੀ ਤਾਂ ਲੋਕਾਂ ਦੀ ਲੜਾਈ ਨਹੀਂ ਲੜ ਸਕਦੇ। ਹੁਣ ਲੋਕ ਫੈਸਲਾ ਕਰਨ ਵੀ ਚੋਰ ਚੁਣਨੇ ਆ, ਤੁਹਾਡੇ ਨਾਲ ਦਾ ਇੱਕ ਸਾਥੀ ਤੁਹਾਡਾ ਭਰਾ ਮਾਰ ਦੇਵੇ ਕੋਈ, ਤੁਸੀਂ ਘਰੇ ਬਹਿ ਜਾਓਗੇ ਚੁੱਪ ਕਰਕੇ?
ਜੀ
ਸਿੱਧੂ ਮੂਸੇਵਾਲੇ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੈ, ਉਹਦਾ ਕਤਲ ਹੋ ਗਿਆ, ਤੁਸੀਂ ਬੋਲੇ ਹੀ ਨਹੀਂ।
ਜੀ।
ਉਹ ਤਾਂ ਕਹਿੰਦੇ ਨੇ ਮੇਰਾ ਪਰਿਵਾਰਿਕ ਰਿਸ਼ਤਾ ਵਾ, ਬਲਕੌਰ ਸਿੰਘ ਮੇਰੇ ਵੱਡੇ ਭਰਾ ਨੇ, ਸਿੱਧੂ ਮੂਸੇਵਾਲਾ ਸਾਡੇ ਬੱਚਿਆਂ ਵਾਂਗ ਸੀ।
ਫਿਰ ਉਹਨੂੰ ਰੋਣ ਲਈ ਕਿਉਂ ਛੱਡਿਆ ਹੋਇਆ ਹੈ? ਇੰਨੇ ਸਾਲਾਂ ਤੋਂ ਉਹਨੂੰ ਰੋਣ ਲਈ ਕਿਉਂ ਛੱਡਿਆ? ਤੁਹਾਡਾ ਪਿਓ ਆਹੋ, ਤੁਹਾਡਾ ਵੱਡਾ ਭਰਾ ਏ, ਇਹ ਸਿੱਧੂ ਮੂਸੇਵਾਲਾ ਮਾਰਤਾ, ਤੁਸੀਂ ਦੱਸ ਤਾਂ ਦਿਓ ਕਿਹੜਾ ਸੰਘਰਸ਼ ਕੀਤਾ, ਕਿੱਥੇ ਲੜਾਈ ਲੜੀ ਹੈ?
ਤਾਂ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਵੱਲੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਲੜਾਈ ਨਹੀਂ ਲੜੀ ਗਈ?
ਯਾਰ ਮੈਂ ਨਹੀਂ ਕਹਿੰਦਾ, ਇਹ ਸਾਰੀ ਦੁਨੀਆ ਜਾਣਦੀ ਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਵੱਡੀ ਪਾਰਟੀਆਂ ਦੇ ਉਮੀਦਵਾਰ ਵੋਟਰਾਂ ਤੱਕ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਆਜ਼ਾਦ ਉਮੀਦਵਾਰ ਵੀ ਇਸ ਲੜੀ ਦੇ ਵਿੱਚ ਪਿੱਛੇ ਨਹੀਂ ਹੈ ਤੇ ਕਈ ਵੱਡੇ ਆਗੂ ਇਸ ਚੋਣਾਂ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣੀ ਕਿਸਮਤ ਅਜਮਾਉਣ ਜਾ ਰਹੇ ਨੇ। ਤਾਂ ਗੱਲ ਕੀਤੀ ਜਾਵੇ ਲੁਧਿਆਣਾ ਲੋਕ ਸਭਾ ਹਲਕੇ ਦੀ, ਤਾਂ ਲੁਧਿਆਣਾ ਲੋਕ ਸਭਾ ਹਲਕੇ ਤੋਂ ਕਮਲਜੀਤ ਸਿੰਘ ਬਰਾੜ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣੀ ਦਾਅਵੇਦਾਰੀ ਜਤਾ ਚੁੱਕੇ ਨੇ ਤੇ ਬਹੁਤ ਜਲਦ ਨੋਮੀਨੇਸ਼ਨ ਭਰਨ ਜਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਕਮਲਜੀਤ ਸਿੰਘ ਬਰਾੜ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਬਰਾੜ ਸਾਹਿਬ, ਜਿਸ ਤਰ੍ਹਾਂ ਮੈਂ ਕਿਹਾ ਕਿ ਜਿੱਥੇ ਵੱਡੀ ਪਾਰਟੀਆਂ ਦੇ ਆਗੂ ਲਗਾਤਾਰ ਵਿਚਰ ਰਹੇ ਨੇ, ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ, ਉੱਥੇ ਤੁਸੀਂ ਲੁਧਿਆਣਾ ਤੋਂ ਆਪਣੀ ਦਾਅਵੇਦਾਰੀ ਜਤਾਈ ਹੈ। ਪਰ ਜੇ ਗੱਲ ਕੀਤੀ ਜਾਵੇ ਤੁਹਾਡੀ ਕਨਸਟੀਚੁਐਂਸੀ ਦੀ, ਬਾਘਾ ਪੁਰਾਣੇ ਨਾਲ ਸੰਬੰਧਿਤ ਹੈ, ਤਾਂ ਬਾਘਾ ਪੁਰਾਣਾ ਫਰੀਦਕੋਟ ਨਾਲ ਦੇ ਵਿੱਚ ਆਉਂਦਾ ਵਾ, ਫਰੀਦਕੋਟ ਛੱਡ ਕੇ ਲੁਧਿਆਣਾ ਹੀ ਕਿਉਂ?
ਪਹਿਲੀ ਗੱਲ ਤੇ ਫਰੀਦਕੋਟ ਰਿਜ਼ਰਵ ਆ। ਦੂਜੀ ਗੱਲ, ਅਸੀਂ ਜਗਰਾਉਂ ਤੋਂ 3 ਇਲੈਕਸ਼ਨ ਲੜ ਚੁੱਕੇ ਹਾਂ। ਮੇਰੇ ਪਿਤਾ ਜੀ 1992 ਦੇ ਵਿੱਚ ਜਦੋਂ ਕੋਈ ਕਾਂਗਰਸ ਦਾ ਝੰਡਾ ਨਹੀਂ ਸੀ ਚੱਕਦਾ, ਉਸ ਵੇਲੇ ਉਹਨਾਂ ਨੇ ਇਲੈਕਸ਼ਨ ਲੜਿਆ, MLA ਬਣੇ, ਮੰਤਰੀ ਬਣੇ। ਉਸ ਤੋਂ ਬਾਅਦ ਫਿਰ 97, ਫਿਰ 2002। ਜਿਹੜੇ ਦੋ ਕੈਂਡੀਡੇਟ ਤੁਸੀਂ ਵੱਡੀਆਂ ਪਾਰਟੀਆਂ ਵਾਲੇ ਕਹਿੰਦੇ ਹੋ ਨਾ, ਇਹਨਾਂ ਦਾ ਪਤਾ ਟਿਕਾਣਾ ਹੀ ਨਹੀਂ ਸੀ ਪਤਾ, ਉਦੋਂ ਇਹਨਾਂ ਦਾ ਨਾਂ ਨਹੀਂ ਸੀ ਕੋਈ ਜਾਣਦਾ। ਜਦੋਂ ਅਸੀਂ ਇਸ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਲੜ ਚੁੱਕੇ ਹਾਂ ਔਰ ਮੇਰੇ ਪਿਤਾ ਜੀ ਜ਼ਿਲ੍ਹੇ ਦੇ ਪ੍ਰਧਾਨ ਵੀ ਰਹਿ ਚੁੱਕੇ ਆ ਲੁਧਿਆਣੇ ਦੇ, ਤੇ ਇਸ ਕਰਕੇ ਸਾਡਾ ਤਾਂ ਇਸ ਇਲਾਕੇ ਨਾਲ, ਇਸ ਲੋਕ ਸਭਾ ਨਾਲ ਪੁਰਾਣਾ ਨਾਤਾ ਹੈ।
ਜੀ।
ਤੇ ਇੱਕ ਹੋਰ ਜਾਣਕਾਰੀ 'ਚ ਵਾਧਾ ਕਰੀਏ, 8 ਸਾਲ ਆਪਾਂ ਇੱਥੋਂ ਦੇ ਯੂਥ ਕਾਂਗਰਸ ਦੇ ਇੰਚਾਰਜ ਰਹੇ ਹਾਂ।
ਜੀ।
ਜੇ 8 ਸਾਲ ਲਗਾਤਾਰ ਇੱਥੋਂ ਦੀਆਂ ਗਲੀਆਂ, ਮੁਹੱਲੇ, ਸੜਕਾਂ ਦੇ ਉੱਤੇ ਸੰਘਰਸ਼ ਕੀਤੇ ਆ। ਸੋ ਇਹ ਇਲਾਕਾ ਇਹਨਾਂ ਕੈਂਡੀਡੇਟਾਂ ਲਈ ਨਵਾਂ ਹੋਊਗਾ। ਕੋਈ ਗਿੱਦੜਬਾਹੇ ਤੋਂ ਆ ਗਿਆ, ਕੋਈ ਚੰਡੀਗੜ੍ਹੋਂ ਆ ਗਿਆ, ਕੋਈ ਕਿਤੋਂ ਹੋਰ ਆ ਗਿਆ। ਕਮਲਜੀਤ ਸਿੰਘ ਲੁਧਿਆਣੇ ਦਾ ਹੀ ਵਾਸੀ ਹੈ, ਲੁਧਿਆਣੇ 'ਚ ਹੀ ਰਿਹਾ, ਸਾਰੀ ਜ਼ਿੰਦਗੀ ਇੱਥੇ ਹੀ ਕੱਢੀ ਹੈ। ਇੱਥੇ ਮੇਰੇ ਦੋਸਤਾਂ ਨੇ, ਜਰਾਨੇ ਆ, ਇੱਥੇ ਸੰਘਰਸ਼ ਕੀਤਾ ਹੈ।
ਤਾਂ ਲੁਧਿਆਣਾ ਪੁਰਾਣਾ ਗੜ੍ਹ ਰਿਹਾ ਵਾ ਤੁਹਾਡਾ, ਵਿਚਰਦੇ ਰਹੇ ਹੋ, ਇਹੀ ਕਾਰਨ ਹੈ ਲੋਕ ਸਭਾ ਚੋਣਾਂ ਜਿਹੜੀਆਂ ਵਾ ਲੁਧਿਆਣਾ ਤੋਂ ਲੜਨ ਦਾ, ਜਾਂ ਕਿਸੇ ਖਾਸ ਮਕਸਦ ਨੂੰ ਲੈ ਕੇ ਲੁਧਿਆਣਾ ਪਹੁੰਚੇ ਹੋ?
ਖਾਸ ਮਕਸਦ ਵੀ ਆ, ਇਹ ਵੀ ਕਾਰਨ ਆ ਕਿ ਸਾਡਾ ਨਾਤਾ ਇਸ ਜ਼ਿਲ੍ਹੇ ਨਾਲ, ਸਾਡਾ ਇਹਨਾਂ ਲੋਕਾਂ ਨਾਲ ਨਾਤਾ ਹੈ। ਇਹਨਾਂ ਲੋਕਾਂ ਨੂੰ ਬਚਾਉਣ ਲਈ ਚੋਰਾਂ ਠੱਗਾਂ ਤੋਂ ਮੈਦਾਨ 'ਚ ਨਿੱਤਰੇ ਆ।
ਖਾਸ ਜਿਹੜੇ ਖਿਲਾਫ ਖੜੇ ਆ, ਜਿਹੜੇ ਤਿੰਨ ਤਿੰਨ ਵਾਰ, ਇੱਕ ਤਿੰਨ ਵਾਰ ਵਿਧਾਨ ਸਭਾ ਚਲਾ ਗਿਆ, ਇੱਕ ਤਿੰਨ ਵਾਰ ਪਾਰਲੀਮੈਂਟ ਚਲਾ ਗਿਆ, ਲੋਕ ਮੁੱਦਿਆਂ ਦੀ ਅੱਜ ਤੱਕ ਗੱਲ ਨਹੀਂ ਕੀਤੀ।
ਕਿਹੜੇ ਚੋਰ ਠੱਗਾਂ ਦੀ ਗੱਲ ਕਰ ਰਹੇ ਹੋ ਤੁਸੀਂ? ਤੁਸੀਂ ਰਾਜਾ ਵੜਿੰਗ ਤੇ Ravneet Bittu ਦੀ ਗੱਲ ਕਰ ਰਹੇ ਹੋ।
ਤੁਸੀਂ ਬੜਾ ਬਿਹਤਰ ਜਾਣਦੇ ਹੋ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਚੋਰ ਆ? ਤੁਹਾਨੂੰ ਜਾਣਦੇ ਹੋ ਨਾ, ਇਹਦਾ ਮਤਲਬ ਤੁਸੀਂ ਜਾਣਦੇ ਹੋ ਨਾ, ਇਹਦਾ ਮਤਲਬ ਤੁਸੀਂ ਜਾਣਦੇ ਹੋ,
ਤੁਸੀਂ ਕਿਹਾ ਕਿ ਜਿਹੜਾ ਤਿੰਨ ਵਾਰੀ ਤੁਸੀਂ ਕਿਹਾ ਜਿਹੜੇ ਤਿੰਨ ਵਾਰੀ ਵਿਧਾਨ ਸਭਾ 'ਚ ਪਹੁੰਚੇ ਨੇ ਤੇ ਤਿੰਨ ਵਾਰੀ ਲੋਕ ਸਭਾ 'ਚ ਪਹੁੰਚੇ ਨੇ,
ਤੁਸੀਂ ਸਿਆਣੇ ਹੋ ਬਹੁਤ, ਤੁਸੀਂ ਸਮਝ ਗਏ ਹੋ।
ਤੇ ਬਾਕੀ ਜਿਹੜੇ ਤੁਹਾਡੇ ਵਿਰੋਧੀ ਮੁਕਾਬਲੇ ਦੇ ਵਿੱਚ ਨੇ ਉਹ ਇੱਕ ਇੱਕ ਵਾਰੀ ਵਿਧਾਨ ਸਭਾ ਪਹੁੰਚੇ ਨੇ, ਤਿੰਨ ਤਿੰਨ ਵਾਰੀ ਉਹ ਦੋਨਾਂ ਵਿੱਚੋਂ ਕੋਈ ਵੀ ਨਹੀਂ ਪਹੁੰਚਿਆ।
ਹਾਂ ਵਿਵੇਕ, ਤੇਰੀ ਬੁੱਧੀ ਸੱਚੀ ਵਿਵੇਕ ਆ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ, ਤੁਸੀਂ ਸਮਝ ਗਏ ਹੋ। ਪਰ ਗੱਲ ਇਹ ਹੈ ਕਿ ਤੁਸੀਂ ਚੋਣਾਂ 'ਚ ਆਉਂਦੇ ਹੋ, ਵੋਟਾਂ ਲੈ ਜਾਂਦੇ ਹੋ, ਬਾਅਦ 'ਚ ਲੋਕਾਂ ਨੂੰ ਮਿਲਦੇ ਨਹੀਂ, ਲੋਕਾਂ ਦਾ ਕੋਈ ਸਵਾਰਦੇ ਨਹੀਂ, ਫਿਰ ਲੋਕ ਤੁਹਾਨੂੰ ਵੋਟ ਕਿਉਂ ਪਾਉਣ? ਸੋ ਇਹ ਜਿਹੜੇ ਇਹੋ ਜਿਹੀ ਸੋਚ ਵਾਲੇ ਗੰਦੀ ਪਿਰਤ ਪਾਈ ਜਿਨ੍ਹਾਂ ਨੇ ਸਿਆਸਤ ਵਿੱਚ ਲੋਕਾਂ ਦੀਆਂ ਵੋਟਾਂ ਫੁੰਡੀਆਂ ਤੇ ਫਰਾਰ ਹੋ ਗਏ, ਉਹਨਾਂ ਲੋਕਾਂ ਨੂੰ ਸਬਕ ਸਿਖਾਉਣ ਲਈ, ਉਹਨਾਂ ਦੇ ਚਿਹਰੇ ਮੋਹਰੇ ਲੋਕਾਂ ਸਾਹਮਣੇ ਨੰਗੇ ਕਰਨ ਲਈ ਆਪਾਂ ਆਏ ਹਾਂ। ਲੋਕਤੰਤਰ 'ਚ ਲੋਕ ਵੱਡੇ ਆ। ਅੱਜ ਤੁਹਾਨੂੰ ਲੋਕ ਨਜ਼ਰ ਆ ਰਹੇ ਆ, 5 ਸਾਲ ਲੋਕ ਤੁਹਾਨੂੰ ਕਿਉਂ ਨਹੀਂ ਦਿਸਦੇ? 5 ਸਾਲ ਤੁਸੀਂ ਲੋਕਾਂ ਦੀ ਗੱਲ ਕਿਉਂ ਨਹੀਂ ਕਰਦੇ, ਲੜਾਈ ਕਿਉਂ ਨਹੀਂ ਲੜਦੇ? ਅੱਜ ਸ਼ਹਿਰ ਦੇ ਵਿੱਚ ਆ ਕੇ ਹਿੰਦੂ ਵੋਟ ਨੂੰ ਫੁੰਡਣ ਦਾ ਯਤਨ ਕਰ ਰਹੇ ਦੋਨੇ ਕੈਂਡੀਡੇਟ ਕਿ ਇਹਨਾਂ ਨੂੰ ਮੂਰਖ ਬਣਾ ਕੇ ਇਹਨਾਂ ਦੀਆਂ ਵੋਟਾਂ ਲੈ ਜਾਈਏ। ਪਰ ਤੁਸੀਂ 3 ਵਾਰੀ, ਇੱਕ ਵਿਧਾਨ ਸਭਾ ਗਿਆ, ਇੱਕ ਪਾਰਲੀਮੈਂਟ ਗਿਆ, ਤੁਸੀਂ ਕਦੇ 3 ਵਾਰੀ ਉਸ ਕਾਲੇ ਦੌਰ 'ਚ ਏਜੰਸੀਆਂ ਦੁਆਰਾ ਮਾਰੇ ਗਏ ਹਿੰਦੂਆਂ ਦੀ ਗੱਲ ਕੀਤੀ ਹੈ ਕਦੇ? ਕਿਤੇ ਕਦੇ ਤੁਸੀਂ ਸਿੱਖਾਂ ਦੇ ਕਤਲੇਆਮ ਦੀ ਦਿੱਲੀ 'ਚ ਹੋਏ ਗੱਲ ਕੀਤੀ ਹੈ? ਸਿੱਖਾਂ ਦੇ ਘਰਾਂ ਜੰਮੇ ਹੋ, ਕਦੇ ਉਹ ਦੋਨੇ ਮੁੱਦੇ ਕਦੇ ਪਾਰਲੀਮੈਂਟ ਜਾਂ ਵਿਧਾਨ ਸਭਾ ਚੱਕੇ ਆ? ਔਰ ਉਸ ਤੋਂ ਵੱਡੀ ਗੱਲ, ਕੀ ਤੁਸੀਂ ਕਦੇ ਗੁਰੂ ਸਾਹਿਬ ਦੀ ਹੋਈ ਬੇਅਦਬੀ ਦੀ ਗੱਲ ਕੀਤੀ ਹੈ? ਅੱਜ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ? ਨਹੀਂ, ਤੁਸੀਂ ਇੱਕ ਦੂਜੇ ਤੇ ਚਿੱਕੜ ਸੱਟ ਰਹੇ ਹੋ। ਤੁਸੀਂ ਨਸ਼ੇ ਦੀ ਗੱਲ ਕਰਦੇ ਹੋ ਕਿ ਨਸ਼ਾ ਪੰਜਾਬ 'ਚ ਦਿਨੋਂ ਦਿਨ ਵੱਧਦਾ ਜਾ ਰਿਹਾ, ਇਹਨੂੰ ਕਿਵੇਂ ਕੰਟਰੋਲ ਕਰਨਾ ਹੈ? ਕਦੇ ਤੁਸੀਂ ਕਿਸੇ ਅਫਸਰ ਦਾ ਗਲ ਫੜਨ ਦੀ ਕੋਸ਼ਿਸ਼ ਕੀਤੀ ਹੈ ਵੀ ਤੇਰੇ ਇਲਾਕੇ 'ਚ ਨਸ਼ਾ ਵਿਕਦਾ? ਲੋਕ ਤੁਹਾਨੂੰ ਵੋਟਾਂ ਕਿਉਂ ਪਾਉਣ ਜਦੋਂ ਤੁਸੀਂ ਲੋਕ ਹਿੱਤਾਂ ਦੀ ਪਹਿਰੇਦਾਰੀ ਹੀ ਨਹੀਂ ਕਰਨ ਦੇ ਸਮਰੱਥ?
ਤਾਂ ਅੱਜ ਤੁਸੀਂ ਵੀ ਸਵਾਲ ਚੁੱਕਦੇ ਨਜ਼ਰ ਆ ਰਹੇ ਹੋ ਤੇ ਦੋਨੋਂ ਹੀ ਕੈਂਡੀਡੇਟ, ਚਾਹੇ ਉਹ ਬੀਜੇਪੀ ਦੇ ਹੋਣ ਚਾਹੇ ਕਾਂਗਰਸ ਦੇ ਹੋਣ, ਉਹਨਾਂ ਦੇ ਉੱਤੇ ਵੱਡੇ ਸਵਾਲ ਚੱਕ ਰਹੇ ਹੋ। ਪਰ ਇਹ ਦੋਨੋਂ ਹੀ ਕੈਂਡੀਡੇਟ ਕਿਸੇ ਸਮੇਂ ਕਾਂਗਰਸ ਦੇ ਵਿੱਚ ਸੀਗੇ, ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ ਹੋ, ਇਹਨਾਂ ਦੇ ਨਾਲ ਵਿਚਰਦੇ ਰਹੇ ਹੋ, ਇਹਨਾਂ ਦੇ ਨਾਲ ਸਟੇਜਾਂ ਵੀ ਸ਼ੇਅਰ ਕਰਦੇ ਰਹੇ ਹੋ, ਉਦੋਂ ਵੀ ਤੁਸੀਂ ਕਿਉਂ ਨਹੀਂ ਇਹ ਮੁੱਦੇ ਚੁੱਕੇ ਜਿਹੜੇ ਅੱਜ ਮੁੱਦੇ ਚੱਕ ਰਹੇ ਹੋ?
ਮੈਂ ਤੁਹਾਨੂੰ ਦੱਸ ਦਿਆਂ, ਫਿਰ ਜਾਣਕਾਰੀ 'ਚ ਵਾਧਾ ਤੁਹਾਡੇ ਰਾਹੀਂ ਦਰਸ਼ਕਾਂ ਦਾ ਵੀ ਹੋ ਜਾਊਗਾ। 2018 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, Captain Amrinder Singh ਮੁੱਖ ਮੰਤਰੀ ਸੀ।
ਜੀ।
ਇੱਕ ਦਿਨ ਦੋ ਜਗ੍ਹਾ ਰੈਲੀਆਂ ਸੀ ਸਿਆਸੀ, ਤੀਜੀ ਜਗ੍ਹਾ ਸੰਗਤ ਦਾ ਇਕੱਠ ਸੀ ਬਰਗਾੜੀ ਦੇ ਵਿੱਚ। ਕਾਂਗਰਸ ਰੈਲੀ ਕਰ ਰਹੀ ਸੀ ਲੰਬੀ ਦੇ ਵਿੱਚ, Akali Dal ਰੈਲੀ ਕਰ ਰਹੀ ਸੀ ਪਟਿਆਲੇ ਦੇ ਵਿੱਚ।
ਪਟਿਆਲੇ ਦੇ
ਦੋਨੇ ਇੱਕ ਦੂਜੇ ਦੇ 12 'ਚ ਰੈਲੀਆਂ ਕਰ ਰਹੇ ਸੀ। ਇਹਨਾਂ ਨੇ ਰੈਲੀਆਂ ਕਿਉਂ ਰੱਖੀਆਂ ਸੀ ਕੈਪਟਨ ਨੇ ਤੇ ਬਾਦਲ ਨੇ? ਕਿਉਂਕਿ ਉਸ ਦਿਨ ਸੰਗਤਾਂ ਦਾ ਬਹੁਤ ਵੱਡਾ ਇਕੱਠ ਬਰਗਾੜੀ ਸੀ, ਰੋਸ ਵਜੋਂ।
ਬਰਗਾੜੀ ਵਿੱਚ ਮੈਂ ਉਸ ਸਮੇਂ ਉੱਥੇ ਹੀ ਸੀਗਾ ਜਦੋਂ ਬਰਗਾੜੀ ਦੇ ਵਿੱਚ ਚੱਲ ਰਿਹਾ ਸੀ ਪ੍ਰੋਗਰਾਮ।
ਤੁਸੀਂ ਹੈਗੇ ਸੀ ਨਾ, ਤੇ ਤੁਸੀਂ ਫਿਰ ਮੈਨੂੰ ਮਿਲੇ ਹੋਵੋਗੇ ਉੱਥੇ, ਮੈਨੂੰ ਦੇਖਿਆ ਹੋਊਗਾ ਨਾ।
ਜੀ ਬਿਲਕੁਲ, ਕਾਫੀ ਪੋਲੀਟੀਕਲ ਆਗੂ ਵੀ ਵੱਡੀ ਗਿਣਤੀ ਦੇ ਵਿੱਚ ਉਸ ਰੈਲੀ ਦੇ ਵਿੱਚ
ਪੋਲੀਟੀਕਲ ਹੋਰ ਕਿਸੇ ਜਮਾਤ ਦਾ ਕੋਈ ਨਹੀਂ ਪਹੁੰਚਿਆ ਉੱਥੇ। ਕਾਂਗਰਸ ਦਾ, ਮੇਰੇ ਪਿਤਾ ਜੀ ਉਸ ਵੇਲੇ ਐਮਐਲਏ ਸੀ, ਕਾਂਗਰਸ ਦੇ ਵਿੱਚ ਰਹਿੰਦਿਆਂ ਹੋਇਆ ਕਮਲਜੀਤ ਸਿੰਘ ਬਰਾੜ ਬਰਗਾੜੀ ਦੀ ਸਟੇਜ ਤੋਂ ਕੈਪਟਨ ਨੂੰ ਲਾਹਨਤਾਂ ਪਾ ਰਿਹਾ ਸੀ, ਜਦੋਂ ਕੈਪਟਨ ਲੰਬੀ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਗਿਣਾ ਰਿਹਾ ਸੀ। ਕਮਲਜੀਤ ਸਿੰਘ ਬਰਾੜ ਬਰਗਾੜੀ ਦੇ ਵਿੱਚ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ 2018 ਦੇ ਵਿੱਚ ਪਿਤਾ ਜੀ ਐਮਐਲਏ ਹੁੰਦਿਆਂ ਹੋਏ ਕੈਪਟਨ ਨੂੰ ਇਹ ਦੱਸ ਰਿਹਾ ਸੀ ਕਿ ਆਪਾਂ ਬੇਅਦਬੀ ਦਾ ਇਨਸਾਫ ਦੇਣ ਦੀ ਗੱਲ ਕਰਕੇ ਸੱਤਾ 'ਚ ਆਏ ਹਾਂ, ਆਪਾਂ ਇਨਸਾਫ ਦਈਏ। ਸੰਗਤਾਂ ਦਾ ਹੜ੍ਹ ਜਿਹੜਾ ਬੈਠਾ ਹੈ ਨਾ, ਇਹਨਾਂ ਦੇ ਹਿਰਦੇ ਵਲੂੰਧਰੇ ਹੋਏ ਆ, ਇਹਨਾਂ ਦੇ ਮੱਲ੍ਹਮ ਲਾਈਏ ਜ਼ਖਮਾਂ ਤੇ। ਪਰ ਤੁਸੀਂ ਇਹ ਸਮਝੋ ਨਾ, ਆਪਾਂ ਤਾਂ ਆਪਦਾ ਫਰਜ਼ ਨਿਭਾਇਆ, ਆਪਾਂ ਕੋਈ ਅਹਿਸਾਨ ਨਹੀਂ ਕੀਤਾ। ਗੁਰੂ ਵੱਲ ਖੜ੍ਹਨਾ ਸਾਡਾ ਫਰਜ਼ ਸੀ, ਪਰ ਸਾਨੂੰ ਗੁਰੂ ਨੇ ਬਖਸ਼ਿਸ਼ ਦਿੱਤੀ ਹੈ ਕਿ ਵੀ ਸਾਡੇ ਪੁੱਤ ਸਾਡੇ ਨਾਲ ਖੜ੍ਹਨ। ਪਰ ਇਹਨਾਂ 'ਚੋਂ ਅੱਜ ਤੱਕ ਵਿਧਾਨ ਸਭਾ 'ਚ ਨਹੀਂ ਕੋਈ ਬੋਲਿਆ, ਉੱਥੇ ਤਾਂ ਜਾਣ ਦੀ ਇਹਨਾਂ ਦੀ ਹਿੰਮਤ ਹੀ ਨਹੀਂ ਸੀ। ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਤਾਂ ਦੋਨੇ ਬੋਲ ਸਕਦੇ ਸੀ ਨਾ, ਅੱਜ ਤੱਕ ਉੱਥੇ ਗੁਰੂ ਦੀ ਬੇਅਦਬੀ ਦੀ ਗੱਲ ਹੀ ਨਹੀਂ ਕੀਤੀ। ਕਿਉਂ? ਫਿਰ ਤੁਸੀਂ ਜਦੋਂ ਸਾਡੇ ਗੁਰੂ ਦੀ ਗੱਲ ਹੀ ਨਹੀਂ ਕਰ ਰਹੇ ਤੇ ਗੁਰੂ ਤੁਹਾਡੀ ਗੱਲ ਕਿਉਂ ਸੁਣੇ, ਕਿਉਂ ਕਰੇ? ਫਿਰ ਸੰਗਤ ਤੁਹਾਡੀ ਗੱਲ ਕਿਉਂ ਸੁਣਨ?
ਤਾਂ ਬੇਅਦਬੀ ਦਾ ਮੁੱਦਾ ਚੱਕ ਰਹੇ ਹੋ ਤੇ ਨਾਲ ਨਾਲ ਵੱਡੀਆਂ ਠੱਗੀਆਂ ਦਾ ਵੀ ਜ਼ਿਕਰ ਕਰ ਰਹੇ ਹੋ। ਕਿਹੜੀਆਂ ਐਸੀਆਂ ਠੱਗੀਆਂ ਜਿਹੜਾ ਹੁਣ ਤੁਸੀਂ ਲੋਕਾਂ ਦੇ ਵਿਚਕਾਰ ਵਿਚਰ ਰਹੇ ਹੋ, ਐਸੀਆਂ ਠੱਗੀਆਂ ਨੂੰ ਲੁਧਿਆਣਾ ਦੇ ਲੋਕਾਂ ਤੱਕ ਪਹੁੰਚਾ ਰਹੇ ਹੋ?
ਵੈਸੇ ਤਾਂ ਲੁਧਿਆਣੇ ਦੇ ਲੋਕ ਜਾਣਦੇ ਆ ਹਨਾ। ਯਾਰ ਫਾਈਲ ਕਿੱਥੇ ਗੱਡੀ 'ਚ ਰਹਿ ਗਈ, ਕੋਈ ਨਹੀਂ ਲੈ ਕੇ ਆਈ, ਆਪਾਂ ਥੋੜ੍ਹਾ ਜਿਹਾ ਉਹ ਵੀ ਦੇਖੀਏ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੀਆਂ ਜਿਹੜੀਆਂ ਠੱਗੀਆਂ ਕਾਂਗਰਸ ਦਾ ਪ੍ਰਧਾਨ ਮਾਰ ਕੇ ਆਇਆ ਇੱਥੇ, ਉਹਨੂੰ ਤਾਂ ਉਹਨੇ ਹਥਿਆਰ ਸਿੱਟ ਤੇ ਆ, ਉਹਨੂੰ ਪਤਾ ਵੀ ਹੁਣ ਵੋਟਾਂ ਤਾਂ ਲੋਕਾਂ ਨੇ ਪਾਉਣਾ ਨਹੀਂ, ਲੋਕਾਂ ਦਾ ਰਿਸਪੌਂਸ ਹੈ ਨਹੀਂ, ਲੋਕਾਂ ਨੇ ਸਾਥ ਨਹੀਂ ਦੇਣਾ। ਹੁਣ ਸਿਰਫ ਤੇ ਸਿਰਫ ਇੰਡਸਟਰੀ ਵਾਲਿਆਂ ਦੇ ਜੇਬਾਂ 'ਚੋਂ ਪੈਸੇ ਕੱਢਣ ਦੀ ਤਿਆਰੀ ਹੈ, ਉਹਦੀ ਜੇਬਾਂ ਕੱਟਣ ਦੀ ਤਿਆਰੀ ਹੈ ਕਿ ਮੈਂ ਇੱਥੋਂ ਪੈਸਾ ਜਿੰਨਾ ਇਕੱਠਾ ਕਰਕੇ ਜੀਜਾ ਸਾਲਾ ਲਿਜਾ ਸਕਦੇ ਲੈ ਜਾਣ। ਠੱਗੀਆਂ ਬਹੁਤ ਨੇ ਪੰਜਾਬ ਨਾਲ ਹੋਈਆਂ, ਵਧੀਕੀਆਂ ਬਹੁਤ ਨੇ। ਤੁਸੀਂ ਦੱਸੋ ਵਿਧਾਨ ਸਭਾ, ਮੈਂ ਇਕੱਲਾ ਕਿਉਂ ਕਹਿ ਰਿਹਾ, ਵਿਧਾਨ ਸਭਾ 'ਚ ਤੁਸੀਂ ਸੁਣਿਆ ਹੋਣਾ, ਤੁਸੀਂ ਤਾਂ ਜਾਗਰੂਕ ਪੱਤਰਕਾਰੀ ਕਰਦੇ ਹੋ, ਤੁਸੀਂ Bhagwant Mann ਨੂੰ ਦੋ ਵਾਰ ਸੁਣਿਆ ਨਹੀਂ ਕਿ ਤੇਰੀਆਂ ਬੱਸਾਂ ਦੀਆਂ ਬਾਡੀਆਂ ਦਾ ਹਿਸਾਬ ਕਿਤਾਬ ਕਰ ਲੂੰ ਮੈਂ।
ਜੀ ਜੀ ਬਿਲਕੁਲ
ਫਿਰ ਉਸ ਤੋਂ ਬਾਅਦ ਅਮਨ ਅਰੋੜਾ ਮੰਤਰੀ ਕਹਿ ਰਿਹਾ ਕਿ ਕਰਨ ਕਟਾਰੀਆ, ਜਿਹਦੇ ਦੋ ਬੱਚੇ, ਜਿਹਨੇ ਆਪ ਗੋਲੀ ਮਾਰ ਕੇ ਦੋ ਬੱਚੇ ਆਪਦੇ ਮੌਤ ਦੇ ਘਾਟ ਉਤਾਰਤੇ, ਫੁੱਲਾਂ ਵਰਗੇ ਬੱਚੇ।
ਜੀ।
ਤੇ ਠੱਗੀਆਂ ਦੀ ਗੱਲ ਆ, ਮੇਰੇ ਕੋਲ ਬਹੁਤ ਵੱਡੀ ਫਾਈਲ ਆ, ਇਹਦਾ ਆਪਾਂ ਖੁਲਾਸਾ ਕਿਤੇ ਫੇਰ ਕਰਾਂਗੇ। ਵਿੱਚ ਇਹਦੇ ਕਰਨ ਕਟਾਰੀਆ, ਵਿੱਚ ਇਹਦੇ ਜਿੰਨਾ ਮਿੱਟੀ ਦਾ ਤੇਲ ਖਾਧਾ ਗਿਆ, ਜਿੰਨੇ ਨਰੇਗਾ
ਤਾਂ ਤੁਸੀਂ ਗਿੱਦੜਬਾਹਾ ਤੇ ਮੁਕਤਸਰ ਦੇ ਜਿਹੜੇ ਇੰਸੀਡੈਂਟ ਨੇ ਉਹਨਾਂ ਨੂੰ ਲੁਧਿਆਣਾ ਦੇ ਲੋਕਾਂ ਤੱਕ ਪਹੁੰਚਾਓਗੇ?
ਦੇ ਪੈਸੇ ਖਾਧੇ ਆ, ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਲੋਕੋ ਠੱਗਾਂ ਤੋਂ ਬਚੋ। ਆਹ ਦੇਖੋ, ਆਹ ਇਹਦਾ ਸਾਲਾ ਹੈ ਡੰਪੀ ਵਿਨਾਇਕ, ਜਿਹੜਾ ਕਾਂਗਰਸ ਦਾ ਪ੍ਰਧਾਨ ਖੜਾ ਹੈ। ਇਹਦੀ ਵਾਈਫ ਕਹਿੰਦੀ ਆ, ਬੀਬਾ ਜੀ ਕਹਿੰਦੇ ਆ ਕਿ ਮੈਂ ਗੁਰੂ ਸਾਹਿਬ ਦੇ ਉੱਤੇ ਹੱਥ ਰੱਖਦੀ ਆ। Bhagwant Mann ਨੂੰ ਆਂਹਦੀ ਆ, ਮੈਂ ਗੁਰੂ ਸਾਹਿਬ ਤੇ ਹੱਥ ਰੱਖਦੀ ਆ ਮੇਰੇ ਨਾਲ ਗੁਰਦੁਆਰਾ ਸਾਹਿਬ ਜਾ ਕੇ। ਪਹਿਲਾਂ ਤਾਂ ਭੋਲੀਏ ਬੀਬੀਏ, ਗੁਰੂ ਸਾਹਿਬ ਸਾਡੇ ਤੇ ਹੱਥ ਰੱਖਦੇ ਆ, ਪਰਮਾਤਮਾ ਬਖਸ਼ਣਹਾਰਾ, ਆਸ਼ੀਰਵਾਦ ਦਿੰਦਾ, ਸਾਡੇ ਤੇ ਹੱਥ ਰੱਖਦਾ ਸੱਚੇ ਪਾਤਸ਼ਾਹ, ਅਸੀਂ ਨਹੀਂ ਉਹਦੇ ਤੇ ਹੱਥ ਰੱਖ ਸਕਦੇ।
ਜੀ।
ਦੂਸਰੀ ਗੱਲ, Bhagwant Mann ਨੇ ਨਹੀਂ ਇਹ ਗੱਲਾਂ ਕਰਨੀਆਂ।
ਤਾਂ ਤੁਹਾਨੂੰ ਲੱਗਦਾ ਕਿ ਉਹ ਝੂਠੇ ਜਿਹੜੀ ਆ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਝੂਠੀਆਂ ਗੱਲਾਂ ਕਰ ਰਹੇ ਨੇ?
ਆਪਾਂ ਤੁਹਾਨੂੰ ਤੱਥਾਂ ਨਾਲ ਝੁਠਲਾਵਾਂਗੇ ਨਾ, ਆਪਾਂ ਜ਼ੁਬਾਨੀ ਤਾਂ ਕਹਿੰਦੇ ਨਹੀਂ ਕਿ ਤੁਸੀਂ ਝੂਠੇ ਹੋ, ਆਪਣੇ ਕੋਲ ਤੱਥ ਨੇ। Bhagwant Mann ਨੇ ਤਾਂ ਇਹ ਪੁੱਛਣਾ ਨਹੀਂ ਉਹਨੂੰ, ਨਾ Bhagwant Mann ਨੇ ਉਹਦੀ ਗੱਲ ਦਾ ਜਵਾਬ ਦੇਣਾ, ਕਿਉਂਕਿ ਸਮਝੌਤੇ ਹਿਡਨ।
ਜੇ ਬੱਸਾਂ ਦੀਆਂ ਬਾਡੀਆਂ ਦਾ Bhagwant Mann ਦੋ ਵਾਰੀ ਵਿਧਾਨ ਸਭਾ ਜ਼ਿਕਰ ਕਰ ਚੁੱਕਿਆ ਤੇ ਫੜ ਕੇ ਅੰਦਰ ਦੇਵੇ, ਨਹੀਂ ਦਿੰਦਾ, ਕਿਉਂਕਿ ਉਹਨੂੰ ਪਤਾ ਹੈ ਜਿੰਨਾ ਚਿਰ ਮੈਂ ਇਹ ਹੈਗਾ ਏ ਓਨਾ ਚਿਰ ਮੇਰੇ ਖਿਲਾਫ ਨਹੀਂ ਬੋਲੂ ਇਹ।
ਤਾਂ ਵਿਰੋਧੀ ਪਾਰਟੀਆਂ ਵੀ ਇਹ ਮੁੱਦਾ ਉਠਾਉਂਦੀਆਂ ਨੇ, ਕਹਿੰਦੇ ਨੇ ਕਿ ਟੋਪੀ ਪਾ ਕੇ ਰਾਤ ਦੇ ਅੰਧੇਰੇ ਦੇ ਵਿੱਚ ਜਦੋਂ ਜਿਹੜੀਆਂ ਸਹਿਮਤੀਆਂ ਹੁੰਦੀਆਂ ਉਸ ਨੂੰ ਉਜਾਗਰ ਕੀਤਾ ਜਾਣਾ ਚਾਹੀਦਾ।
ਹਾਂ, ਆਹ ਉਹ ਸਹਿਮਤੀ ਆ।
ਵਿਕਰਮ ਮਜੀਠੀਆ ਕਈ ਵਾਰ ਇਹ ਮੁੱਦਾ ਚੱਕ ਚੁੱਕੇ ਨੇ।
ਹਾਂ, ਸਹੀ ਕਹਿੰਦਾ ਵਿਕਰਮ, ਗੱਲ ਸਹੀ ਕਹਿ ਰਿਹਾ। ਆਹ ਦੇਖੋ ਹੁਣ ਤੁਸੀਂ, ਆਹ ਜਿਹੜੇ ਬੰਦੇ ਕੋਲੇ ਸਾਈਕਲ ਵੀ ਹੈ ਨਹੀਂ ਸੀ, ਕਾਰ ਵੀ ਹੈ ਨਹੀਂ ਸੀ, ਸਕੂਟਰ ਵੀ ਹੈ ਨਹੀਂ ਸੀ, ਉਹਦੇ ਅੱਜ ਆਹ ਸ਼ੈਲਰ ਦੇਖੋ: Vinayak Industry Shri Muktsar Sahib, Vinayak Rice and General Mill Shri Muktsar Sahib, Vinayak Foods Private Limited Shri Muktsar Sahib, Surya Industry Shri Muktsar Sahib, Kabir Rice Mill and General Mill Shri Muktsar Sahib.
ਤਾਂ ਤੁਸੀਂ ਕਹਿ ਰਹੇ ਹੋ ਕਿ
ਪੂਰੇ ਸੁਣੋ ਨਾ, Vinayak JJ Foods Private Limited Shri Muktsar Sahib, Jain Rice Mill Shri Muktsar Sahib, Shri Sat Kartar and General Mill Jandwala Malout. ਇਹ ਤਾਂ ਬਾਅਦ ਚ ਆਪਾਂ ਖੁਲਾਸੇ ਕਿਸੇ ਦਿਨ ਕਰਾਂਗੇ, ਪਰ ਤੁਸੀਂ ਇਹ ਦੇਖੋ ਵੀ 8 ਸ਼ੈਲਰ ਆਹ ਜਿਹੜੇ ਇਹ ਕਾਗਜ਼ਾਂ 'ਚ ਆ, ਇਹ ਪੂਰਾ ਪੇਪਰ ਵਰਕ ਦੇ ਵਿੱਚ ਨੇ, ਰਜਿਸਟਰਡ ਨੇ, ਇਹ 'ਚ ਬੋਲਦਾ ਨਾ ਉਹਨਾਂ ਦਾ ਵੀ ਇਹਨਾਂ ਦੀ ਇੰਨੀ ਇੰਨੀ ਹਿੱਸੇਦਾਰੀ ਹੈ।
ਤਾਂ ਉਹ ਇਹ ਵੀ ਕਹਿ ਸਕਦੇ ਨੇ ਕਿ ਕਾਰੋਬਾਰ ਕੀਤਾ, ਕਾਰੋਬਾਰ ਦੇ ਵਿੱਚ ਜਿਹੜਾ ਵਾ ਉਤਾਰ ਚੜਾਅ ਚੜ੍ਹਦਾ ਰਹਿੰਦਾ, ਕਈ ਵਾਰ ਚੜ੍ਹਾਈ ਵੀ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰ ਉਤਰਾਈ ਵੀ ਜ਼ਿਆਦਾ ਹੋ ਜਾਂਦੀ ਹੈ, ਤਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਸਾਬਤ ਕਰੋਗੇ?
5 ਸਾਲਾਂ 'ਚ 8 ਸੈਲਰ ਲਾ ਲਏ, ਜਿਹਦੇ ਕੋਲ ਇੱਕ ਵੀ ਹੈ ਨਹੀਂ ਸੀ, 5 ਸਾਲਾਂ 'ਚ 8 ਕਿਵੇਂ ਲੱਗ ਗਏ? ਕਾਰੋਬਾਰ ਹੋਰ ਬੜੇ ਲੋਕ ਕਾਰੋਬਾਰ ਕਰਦੇ, ਅਸੀਂ ਵੀ ਕਾਰੋਬਾਰੀ ਆ। ਸਾਡੀ 1978 ਦੀ ਆੜ੍ਹਤ ਦੀ ਦੁਕਾਨ ਆ, ਸਾਡਾ ਇੱਕ ਸ਼ੈਲਰ ਆ, ਉਦੋਂ ਦੇ ਆ ਅਸੀਂ 1978 ਦੇ ਇਸ ਕਾਰੋਬਾਰ 'ਚ। ਸਾਡੇ ਨਾਲ ਦਿਆਂ ਦੇ ਜਿਨ੍ਹਾਂ ਦੇ ਉਦੋਂ ਦੇ ਕਾਰੋਬਾਰ, ਕਿਸੇ ਕੋਲ 2 ਸ਼ੈਲਰ ਆ। ਮਿਹਨਤ ਨਾਲ ਬਣਾਏ ਹੋਏ ਆ ਨਾ, ਕਾਲੀ ਕਮਾਈ ਤਾਂ ਨਹੀਂ ਕੀਤੀ ਹੋਈ, ਮਿਹਨਤ ਨਾਲ ਬਣਾਇਆ ਹੋਇਆ ਪੈਸਾ ਥੋੜ੍ਹੀ ਇੰਨਾ ਫੁੱਲ ਪ੍ਰਫੁੱਲ ਵੀ ਤੁਸੀਂ ਸਮਝੋਗੇ ਕਿ ਮਿਹਨਤ ਕੀਤੀ ਆ ਤੇ ਰਾਤੋਂ ਰਾਤ ਹੀ 8 ਸ਼ੈਲਰ ਬਣ ਗਏ। ਗੱਲ ਇਹ ਸਮਝਣ ਵਾਲੀ ਹੈ। ਤੇ ਤਾਂ ਹੀ ਤਾਂ ਕਿਸੇ ਮੂਹਰੇ ਬੋਲ ਨਹੀਂ ਸਕਦੇ ਵਿਰੋਧੀ ਧਿਰ ਦੇ, ਤਾਂ ਹੀ ਤਾਂ ਲੋਕਾਂ ਦੀ ਲੜਾਈ ਨਹੀਂ ਲੜ ਸਕਦੇ। ਹੁਣ ਲੋਕ ਫੈਸਲਾ ਕਰਨ ਵੀ ਚੋਰ ਚੁਣਨੇ ਆ ਜਿਹੜੇ ਲੋਕਾਂ ਦੀ ਲੜਾਈ ਨਹੀਂ ਲੜ ਸਕਦੇ, ਜਿਹੜੇ ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰ ਸਕਦੇ, ਉਹ ਚੋਰਾਂ ਮਗਰ ਫਿਰਨਾ ਹੈ।
ਪਰ ਰਾਜਾ ਵੜਿੰਗ ਤਾਂ ਅਕਸਰ ਵਿਧਾਨ ਸਭਾ 'ਚ ਵੀ ਕਹਿੰਦੇ ਰਹੇ ਨੇ ਕਿ ਜੇ ਅਗਰ ਉਹਨਾਂ ਦੇ ਖਿਲਾਫ ਕੋਈ ਜਾਂਚ ਹੈ ਤਾਂ ਜਾਂਚ ਕਰਵਾ।
ਵਿਧਾਨ ਸਭਾ 'ਚ ਨਹੀਂ ਉਹਨੇ ਕਿਹਾ, ਇਹ ਫੋਕੀਆਂ ਗੱਲਾਂ ਨੇ, ਬਿਲਕੁਲ ਫੋਕੀਆਂ ਗੱਲਾਂ ਕਰਦੇ ਨੇ ਉਹ ਕਿ ਵਿਧਾਨ ਸਭਾ 'ਚ ਅੱਜ ਤੱਕ ਕੋਈ ਸਟੇਟਮੈਂਟ ਨਹੀਂ ਉਹਦੀ ਕਿ ਉਹਨੇ ਚੈਲੰਜ ਕੀਤਾ ਹੋਵੇ Bhagwant Mann ਨੂੰ। ਪਤਾ ਹੈ ਉਹਨੂੰ ਕਿ ਇਹ ਮੈਂ ਦੇਖੋ ਹੁਣ ਤੁਸੀਂ ਤੁਹਾਡੇ ਨਾਲ ਦਾ ਇੱਕ ਸਾਥੀ ਤੁਹਾਡਾ ਭਰਾ ਮਾਰ ਦੇਵੇ ਕੋਈ, ਤੁਸੀਂ ਘਰੇ ਬਹਿ ਜਾਓਗੇ ਚੁੱਪ ਕਰਕੇ?
ਜੀ।
ਸਿੱਧੂ ਮੂਸੇ ਵਾਲੇ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੈ, ਉਹਨੂੰ ਉਹਦਾ ਕਤਲ ਹੋ ਗਿਆ, ਤੁਸੀਂ ਬੋਲੇ ਹੀ ਨਹੀਂ।
ਹੂੰ ਜੀ
ਇੰਟਰਵਿਊ ਹੋ ਰਹੀ ਹੈ ਜੇਲ੍ਹ 'ਚ ਬੈਠੇ ਬੰਦੇ ਦੀ, ਜਿਹੜਾ ਮਾਰਨ ਵਾਲਾ ਤੁਹਾਡੇ ਭਰਾ ਨੂੰ ਮਾਰਨ ਵਾਲਾ,
ਹੂੰ ਉਹ ਤਾਂ ਕਹਿੰਦੇ ਨੇ ਮੇਰਾ ਪਰਿਵਾਰਿਕ ਰਿਸ਼ਤਾ ਵਾ, ਬਲਕੌਰ ਸਿੰਘ ਮੇਰੇ ਵੱਡੇ ਭਰਾ ਨੇ, ਸਿੱਧੂ ਮੂਸੇਵਾਲਾ ਸਾਡੇ ਬੱਚਿਆਂ ਵਾਂਗ ਸੀ।
ਫਿਰ ਉਹਨੂੰ ਰੋਣ ਲਈ ਕਿਉਂ ਛੱਡਿਆ ਹੋਇਆ ਹੈ? ਇੰਨੇ ਸਾਲਾਂ ਤੋਂ ਉਹਨੂੰ ਰੋਣ ਲਈ ਕਿਉਂ ਛੱਡਿਆ? ਤੁਹਾਡਾ ਪਿਓ ਆਹੋ, ਤੁਹਾਡਾ ਵੱਡਾ ਭਰਾ ਏ, ਇਹ ਸਿੱਧੂ ਮੂਸੇਵਾਲਾ ਮਾਰਤਾ, ਤੁਸੀਂ ਦੱਸ ਤਾਂ ਦਿਓ ਕਿਹੜਾ ਸੰਘਰਸ਼ ਕੀਤਾ, ਕਿੱਥੇ ਮੋਰਚਾ ਲਾਇਆ, ਕਿੱਥੇ ਧਰਨਾ ਦਿੱਤਾ। ਜਿਹੜਾ ਬੰਦਾ ਉਹਨੂੰ ਮਾਰਨ ਵਾਲਾ ਹੈ ਉਹ ਜੇਲ੍ਹ 'ਚ ਇੰਟਰਵਿਊ ਕਰ ਰਿਹਾ, ਉੱਥੇ ਬੋਲਦੇ ਨਹੀਂ। ਜੇ ਨੌਜਵਾਨ ਅੰਮ੍ਰਿਤ ਛਕਾ ਰਹੇ ਆ, ਉਹਦੇ ਤੇ ਤੁਸੀਂ ਡੀਜੀਪੀ ਨੂੰ ਚਿੱਠੀਆਂ ਲਿਖੀ ਜਾਂਦੇ ਹੋ। ਨੌਜਵਾਨ ਨਸ਼ਾ ਛੁਡਾ ਰਿਹਾ, ਉਹ ਤੁਹਾਨੂੰ ਚੁੱਭ ਰਿਹਾ ਹੈ। ਤੇ ਜਿਹੜਾ ਤੁਹਾਡੇ ਨਾਲ ਦਾ ਕਿਸੇ ਯਾਰ ਕਿਸੇ ਦਾ ਭਰਾ ਕੋਈ ਮਾਰ ਦੇਵੇ, ਕੋਈ ਚੈਨ ਨਾ ਬਹਿੰਦਾ ਹੁੰਦਾ ਬੰਦਾ?
ਜੇ ਜੁਰਤ ਵਾਲਾ ਹੁੰਦਾ ਤਾਂ ਅਗਲਾ ਹਿੱਕ 'ਚ ਗੋਲੀ ਮਾਰਦਾ ਬਰਾਬਰ। ਚੱਲ ਜੇ ਨਹੀਂ ਇੰਨੀ ਜੋਗਾ ਹੈਗਾ, ਲੜਾਈ ਤਾਂ ਲੜਦਾ ਉਹਦੀ, ਦੱਸੇ ਤਾਂ ਸਹੀ ਕਿੱਥੇ ਲੜਾਈ ਲੜੀ ਆ।
ਤਾਂ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਵੱਲੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਲੜਾਈ ਨਹੀਂ ਲੜੀ ਗਈ?
ਯਾਰ ਮੈਂ ਨਹੀਂ ਕਹਿੰਦਾ, ਇਹ ਸਾਰੀ ਦੁਨੀਆ ਜਾਣਦੀ ਆ। ਤੁਸੀਂ ਜਾਗਰੂਕ ਪੱਤਰਕਾਰਤਾ ਕਰਦੇ ਹੋ, ਤੁਹਾਨੂੰ ਪਤਾ ਦੱਸਣ ਦਾ, ਦੱਸ ਦੇਣ ਇਹ ਵੀ ਆ ਫਲਾਣੇ ਦਿਨ ਫਲਾਣੀ ਤਰੀਕ ਨੂੰ ਅਸੀਂ ਫਲਾਨੀ ਜਗ੍ਹਾ ਉਹਦੀ ਖਰਚਾ ਲਾਇਆ। ਇਹਨਾਂ ਨੇ ਤਾਂ ਚੱਕ ਕੇ ਲਾਸ਼ ਦਾ ਸੰਸਕਾਰ ਕਰਤਾ, ਆਪਦੀਆਂ ਸਿਕਿਉਰਟੀਆਂ ਲੈਣ ਨੂੰ, ਆਪਦੇ ਮਸਲੇ ਹੱਲ ਕਰਾਉਣ ਨੂੰ। ਤਾਂ ਹੀ ਤਾਂ ਇਹੀ ਤਾਂ ਸਮਝੌਤਾ ਸੀ Bhagwant Mann ਨਾਲ ਕਿ ਤੂੰ ਸਾਡੀਆਂ ਬੱਸਾਂ ਦੀਆਂ ਬਾਡੀਆਂ ਦਾ ਕੇਸ ਨਾ ਕਰੀ, ਕੋਈ ਡਰਾਈ ਚੱਲ ਬਸ, ਕਰੀ ਕੁਛ ਨਾ।
ਵੱਡੇ ਖੁਲਾਸੇ ਕਰ ਰਹੇ ਹੋ।
ਬਾਈ ਇਹ ਤਾਂ ਬਹੁਤ ਪਹਿਲਾਂ ਦੇ ਕੀਤੇ ਹੋਏ ਆ, ਇਸ ਤੋਂ ਵੀ ਵੱਡੇ ਆਪਾਂ ਹਜੇ ਕੋਈ ਨਹੀਂ। ਇਲੈਕਸ਼ਨ ਚੱਲਣਾ ਹੈ ਨਾ, ਮੈਂ ਤੁਹਾਨੂੰ ਫਾਈਲ ਦਿਖਾਈ ਹੈ ਨਾ, ਤੱਥਾਂ ਨਾਲ ਕਰਾਂਗੇ, ਕੋਈ ਜ਼ੁਬਾਨੀ ਗੱਲਾਂ ਨਹੀਂ ਕਰਾਂਗੇ। ਤੱਥ ਆ ਸਾਡੇ ਕੋਲ, ਤੱਥਾਂ ਨਾਲ ਗੱਲ ਕਰਾਂਗੇ ਅਸੀਂ। ਅਸੀਂ ਆਪਣੇ ਕੋਲੋਂ ਆਪਾਂ ਝੂਠੇ ਇਲਜ਼ਾਮ ਨਹੀਂ ਲਾਉਂਦੇ, ਆਪਾਂ ਇਲਜ਼ਾਮ ਲਾਉਂਦੇ ਹੀ ਨਹੀਂ, ਆਪਾਂ ਤਾਂ ਪ੍ਰੂਫ ਰੱਖਾਂਗੇ ਸਾਹਮਣੇ। ਇਹ ਜਿਹੜੀਆਂ ਚੀਜ਼ਾਂ ਰਜਿਸਟਰਡ ਆ।
ਮੁਕਾਬਲਾ ਕਿਸ ਨਾਲ ਦੇਖਦੇ ਹੋ? ਇੱਕ ਪਾਸੇ Ravneet Bittu ਨੇ, ਇੱਕ ਪਾਸੇ ਰਾਜਾ ਵੜਿੰਗ ਨੇ, ਦੂਜੇ ਪਾਸੇ Akali Dal ਦੇ ਰਣਜੀਤ ਢਿੱਲੋਂ ਨੇ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਨੇ। ਕਮਲਜੀਤ ਬਰਾੜ ਕਿਸ ਨਾਲ ਮੁਕਾਬਲਾ ਦੇਖਦਾ ਵਾ ਆਪਣਾ?
ਦੇਖੋ, ਆਪਣੀ ਵਿਚਾਰ ਦੀ ਲੜਾਈ ਆ, ਆਪਾਂ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ। ਆਪਣਾ ਵਿਚਾਰ ਆ ਬਾਬਾ ਸਰਾਭਾ ਜੀ ਦਾ ਵਿਚਾਰ, ਇਹਨਾਂ ਦਾ ਵਿਚਾਰ ਆ ਸਾਵਰਕਰ ਦਾ ਵਿਚਾਰ। ਬਾਬੇ ਸਰਾਭੇ ਦਾ ਵਿਚਾਰ ਸਦਾ ਜੇਤੂ ਵਿਚਾਰ ਆ। ਇਹ ਸਾਵਰਕਰ ਉਹ ਆ ਜਿਹੜਾ ਮਾਫੀਆਂ ਮੰਗਦਾ ਰਿਹਾ, ਅੰਗਰੇਜ਼ਾਂ ਦੇ ਖਿਲਾਫ ਲੜਨ ਦੀ ਗੱਲ ਕਰਕੇ ਜੇਲ੍ਹ ਬੈਠਾ, ਕਾਲੇ ਪਾਣੀ ਭੇਜਤਾ ਤੇ ਉੱਥੋਂ ਮਾਫੀਆਂ ਮੰਗ ਕੇ ਚਿੱਠੀਆਂ ਲਿਖ ਕੇ ਬਾਹਰ ਆਇਆ। ਤੇ ਸਾਡੇ ਬਾਬੇ ਹੋਰੀ ਮਾਫੀਆਂ ਨਹੀਂ ਮੰਗਦੇ ਸੀ। ਸਾਡੇ ਬਾਬੇ ਹੋਰਾਂ ਨੂੰ 19 ਸਾਲ ਦੀ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਚੁੰਮ ਲਏ ਸੀ। ਸਾਡਾ ਉਹ ਵਿਚਾਰ ਆ, ਸਾਡਾ ਇਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ।
ਰਾਜਾ ਵੜਿੰਗ ਕਹਿੰਦੇ ਨੇ ਕਿ ਇਸ ਵਾਰ ਲੁਧਿਆਣੇ ਦੇ ਵਿੱਚ ਇਮਾਨਦਾਰੀ ਵਰਸਿਸ ਗੱਦਾਰੀ ਦੀ ਜਿਹੜਾ ਵਾ ਮੁਕਾਬਲਾ ਹੋਏਗਾ ਤੇ ਲੁਧਿਆਣਾ ਦੀ ਜਨਤਾ ਚੁਣੇਗੀ ਕਿ ਇਮਾਨਦਾਰ ਨੂੰ ਚੁਣਨਾ ਹੈ ਜਾਂ ਗੱਦਾਰ ਨੂੰ ਚੁਣਨਾ ਹੈ।
ਚੰਗੀ ਗੱਲ ਆ, ਮੇਰੇ ਪੱਖ ਦੀ ਗੱਲ ਕਰ ਗਿਆ, ਉਹਨੂੰ ਪਤਾ ਕਮਲਜੀਤ ਸਿੰਘ ਇਮਾਨਦਾਰ ਆ। ਇਮਾਨਦਾਰਾਂ ਦਾ ਇਹਦੇ ਨਾਲ ਗੱਦਾਰਾਂ ਦਾ ਮੁਕਾਬਲਾ ਦੋਨਾਂ ਦਾ। ਇਹ ਇਮਾਨਦਾਰ ਕਿ ਇਹਨਾਂ 'ਚ ਇਮਾਨਦਾਰ ਦੱਸ ਦੇ ਕਿਹੜਾ?
ਕਹਿੰਦੇ ਕਾਂਗਰਸ ਨਾਲ ਗੱਦਾਰੀ ਕਰਨ ਵਾਲਿਆਂ ਨੂੰ ਲੋਕ ਇਸ ਵਾਰ ਜਵਾਬ ਦੇਣਗੇ ਲੁਧਿਆਣਾ ਦੀ ਜਨਤਾ।
ਪਾਰਟੀ ਨਾਲ ਗੱਦਾਰੀ ਤੈਨੂੰ ਦਿਸੀ ਜਾਂਦੀ ਆ, ਤੁਸੀਂ ਜਿਹੜੀ ਲੋਕਾਂ ਨਾਲ ਗੱਦਾਰੀ ਕਰਦੇ ਹੋ, ਵੋਟਾਂ ਲੈ ਕੇ ਲੋਕਾਂ ਦੀ ਗੱਲ ਨਹੀਂ ਕਰਦੇ, ਉਹ ਗੱਦਾਰੀ ਨਹੀਂ? ਇੱਕ ਬੰਦਾ ਮਾਰਤਾ ਨੌਜਵਾਨ, ਮਾਪਿਆਂ ਦਾ ਇਕਲੌਤਾ ਪੁੱਤ ਅੰਨ੍ਹੇ ਕਰਤੇ ਉਹ, ਤੇ ਉਹ ਗੱਦਾਰੀ ਨਹੀਂ ਉਹਨਾਂ ਦੀ ਗੱਲ ਨਾ ਕੀਤੀ ਹੋਵੇ? ਵੋਟਾਂ ਲੈ ਲਈਆਂ ਤੁਸੀਂ, ਗੱਦਾਰੀ ਨਹੀਂ? ਵੋਟਾਂ ਲੈ ਕੇ ਉਹਨਾਂ ਬੰਦਿਆਂ ਮਾਵਾਂ ਕਿੰਨੀਆਂ ਵਿਲਕਦੀਆਂ ਫਿਰਦੀਆਂ ਨੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਰੁੜੇ ਜਾਂਦੇ ਆ, ਤੁਸੀਂ ਉਹਨਾਂ ਦੇ ਹੱਕ ਦੀ ਗੱਲ ਨਹੀਂ ਕੀਤੀ, ਇਹ ਗੱਦਾਰੀ ਨਹੀਂ? ਗੱਦਾਰ ਹੋ ਤੁਸੀਂ, ਦੋਨੇ ਗੱਦਾਰ ਹੋ ਤੁਸੀਂ। ਤੁਸੀਂ ਲੋਕਾਂ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰਦੇ, ਤੁਸੀਂ ਲੋਕਾਂ ਦੀਆਂ ਵੋਟਾਂ ਦੇ ਹੱਕਦਾਰ ਹੀ ਹੈ ਨਹੀਂ। ਲੋਕ ਤੁਹਾਨੂੰ ਵਾਰ-ਵਾਰ ਚੁਣ ਕੇ ਕਿਉਂ ਭੇਜਣ? ਇਹ ਤਾਂ ਰੱਬ ਦੀ ਮਿਹਰ ਹੋਈ ਆ, ਆਪਾਂ ਇੱਥੇ ਲੜਨ ਲੱਗੇ ਆ।
ਤਾਂ ਸਵਾਲ ਤਾਂ ਇੱਥੇ ਵੱਡਾ ਇਹ ਵੀ ਖੜਾ ਹੁੰਦਾ ਹੈ ਕਿ ਉਹ ਵੀ ਲਗਾਤਾਰ 3 ਵਾਰੀ ਵਿਧਾਨ ਸਭਾ ਪਹੁੰਚੇ ਨੇ ਤੇ Ravneet Bittu ਵੀ ਲਗਾਤਾਰ 3 ਵਾਰੀ ਲੋਕ ਸਭਾ 'ਚ ਪਹੁੰਚੇ ਨੇ। ਅਗਰ ਲੋਕਾਂ ਦੇ ਹੱਕ ਦੀ ਗੱਲ ਨਹੀਂ ਕਰਦੇ ਤਾਂ ਲੋਕ ਫਿਰ ਕਿਉਂ ਉਹਨਾਂ ਨੂੰ ਚੁਣ ਕੇ ਭੇਜਦੇ ਨੇ? ਲਗਾਤਾਰ 3 ਵਾਰੀ ਕਿਸੇ ਵੀ ਇਲੈਕਸ਼ਨ ਨੂੰ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਆ।
ਸਮਝੌਤਿਆਂ ਦੀ ਰਾਜਨੀਤੀ ਆ ਨਾ ਜਿਹੜੀ, ਤੁਸੀਂ ਸਮਝੋਗੇ ਨਹੀਂ ਇਹਨੂੰ, ਹਿਡਨ ਸਮਝੌਤੇ ਜਿਹੜੇ ਹੁੰਦੇ ਆ। ਹੁਣ ਤੁਸੀਂ ਇਹ ਸਮਝੋ, ਬਠਿੰਡਾ ਸੀਟ ਬਾਦਲ ਲੜ ਰਹੇ ਆ ਨਾ, ਬਾਦਲਾਂ ਨੇ ਉਹਦੇ ਸਮਝੌਤੇ ਸਮਝੋ ਕਿ ਪੰਜਾਬ 'ਚ ਕਿੱਥੇ ਕਿੱਥੇ ਕੀਤੇ ਹੋਏ, ਤੁਸੀਂ ਸਮਝ ਹੀ ਨਹੀਂ ਸਕਦੇ। ਬਾਦਲਾਂ ਨੇ ਉਹਦਾ ਸਮਝੌਤਾ ਸੰਗਰੂਰ ਵੀ ਕੀਤਾ ਹੋਇਆ, ਬਾਦਲਾਂ ਨੇ ਉਹਦਾ ਸਮਝੌਤਾ ਲੁਧਿਆਣੇ ਵੀ ਕੀਤਾ ਹੋਇਆ।
ਰਣਜੀਤ ਸਿੰਘ ਢਿੱਲੋਂ ਵਰਗੇ ਵਿਚਾਰੇ ਸ਼ਰੀਫ ਬੰਦਿਆਂ ਨੂੰ ਤਾਂ ਇਹਨਾਂ ਨੇ ਖੜਾ ਕਰਤਾ ਇੱਥੇ। ਵੋਟਾਂ ਤਾਂ ਲੈਣੀਆਂ ਉੱਥੇ ਸਰਦੂਲਗੜ੍ਹ ਤੋਂ ਬਾਦਲਾਂ ਨੇ, ਤੇ ਇੱਥੇ ਵੋਟਾਂ ਪਾਉਣੀਆਂ ਉਹਨਾਂ ਨੇ ਬਿੱਟੂ ਨੂੰ।
ਪਰ ਅਕਾਲੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਵਾ Ravneet Bittu ਨੂੰ ਜਿਤਾਉਣ ਵਾਸਤੇ ਅਸ਼ੋਕ ਪਰਾਸ਼ਰ ਪੱਪੀ ਹਲਕਾ ਕੈਂਡੀਡੇਟ ਉਤਾਰਿਆ। ਸੁਖਪਾਲ ਖਹਿਰਾ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਦਿੰਦੇ ਰਹੇ ਨੇ।
ਦੇਖੋ, ਹੁਣ ਤੁਸੀਂ ਇਹ ਗੱਲ ਨੂੰ ਸਮਝੋ ਨਾ, ਫਿਰ ਸਾਰੇ ਪਾਸੇ ਗੱਲ ਉੱਡੀ ਹੋਈ ਹੈ ਨਾ, ਤੇ ਕੋਈ ਨਾ ਕੋਈ ਤਾਂ ਗੱਲ ਦੇ ਵਿੱਚ ਰਾਜ ਹੈ ਨਾ।
ਨਹੀਂ, ਸਮਝੌਤਾ ਇੱਕ ਪਾਸੇ ਹੋ ਸਕਦਾ ਵਾ, ਦੋਨੋਂ ਪਾਸੇ ਤੁਸੀਂ ਕਿਸ ਤਰ੍ਹਾਂ ਸਮਝੌਤਾ?
ਕਮਾਲ ਕਰਦੇ ਹੋ, ਹਲਕਿਆਂ ਦੇ ਸਮਝੌਤੇ ਹੁੰਦੇ ਆ, 9 ਹਲਕੇ ਆ, ਫਲਾਣੇ ਹਲਕੇ ਤੋਂ ਤੈਨੂੰ ਵੋਟਾਂ, ਢਮਕਾਣੇ ਤੋਂ ਤੈਨੂੰ ਵੋਟਾਂ, ਉੱਥੋਂ ਤੂੰ ਮੈਨੂੰ ਪਾ, ਇੱਥੋਂ ਮੈਂ ਤੈਨੂੰ ਪਾਉਣਾ। ਦੇਖੋ, 9 ਹਲਕਿਆਂ ਦੇ, 9 ਵਿਧਾਨ ਸਭਾ ਹਲਕਿਆਂ ਦੇ 9 ਬੰਦਿਆਂ ਨਾਲ ਸਮਝੌਤੇ ਵੀ ਹੋ ਸਕਦੇ ਆ। ਸਮਝੇ ਨਹੀਂ ਕਿ ਮੈਂ ਜਗਰਾਉਂ ਦੀਆਂ ਤੈਨੂੰ ਪਾਉਂਗਾ, ਤੂੰ ਮੈਨੂੰ ਦਾਖੇ ਦੀਆਂ ਪਾ ਦੇ।
ਤਾਂ ਲੋਕਾਂ 'ਚ ਵਿਚਰ ਰਹੇ ਹੋ, ਲੋਕ ਤੁਹਾਨੂੰ ਕਮਲਜੀਤ ਬਰਾੜ ਨੂੰ ਕਿਉਂ ਵੋਟ ਪਾਣ? ਕਿਹੜੇ ਮੁੱਦੇ ਐਸੇ ਲੈ ਕੇ ਤੁਸੀਂ ਲੋਕਾਂ ਦੇ ਵਿਚਕਾਰ ਜਾ ਰਹੇ ਹੋ ਤਾਂ ਕਿ ਅਗਰ ਲੋਕ ਤੁਹਾਡੇ ਤੇ ਭਰੋਸਾ ਜਤਾਉਂਦੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ?
ਮੁੱਦੇ ਤਾਂ ਬਾਈ ਜਿਉਂ ਦੇ ਤਿਉਂ ਹੀ ਖੜੇ ਆ। ਮੈਂ ਪਹਿਲਾਂ ਜ਼ਿਕਰ ਕੀਤਾ, ਜਿਹੜੇ ਮੁੱਦੇ ਪਹਿਲਾਂ ਸੀ ਉਹ ਮੁੱਦੇ ਦੱਸੋ ਹੱਲ ਹੋ ਗਏ ਤਾਂ। ਗੁਰੂ ਸਾਹਿਬ ਦੀ ਬੇਅਦਬੀ ਨੂੰ 9 ਸਾਲ ਹੋ ਗਏ, ਮੁੱਦਾ ਹੱਲ ਤਾਂ ਨਹੀਂ ਹੋਇਆ ਨਾ। ਬੰਦੀ ਸਿੰਘਾਂ ਦੀ ਰਿਹਾਈ ਸਜ਼ਾ ਪੂਰੀ ਕਰ ਚੁੱਕੇ, ਮੁੱਦਾ ਹੱਲ ਤਾਂ ਨਹੀਂ ਹੋਇਆ ਨਾ। ਨਸ਼ਾ ਸਭ ਤੋਂ ਵੱਡਾ ਮੁੱਦਾ, ਮੁੱਦਾ ਹੱਲ ਤਾਂ ਨਹੀਂ ਹੋਇਆ ਨਾ। ਨੌਕਰੀਆਂ 2 ਕਰੋੜ ਦੇਣ ਦੀ ਗੱਲ ਮੋਦੀ ਨੇ ਕੀਤੀ ਸੀ, Bhagwant Mann ਨੇ ਨੌਕਰੀਆਂ ਦੇਣ ਦੀ ਗੱਲ ਕੀਤੀ, ਮੁੱਦਾ ਹੱਲ ਤਾਂ ਨਹੀਂ ਹੋਇਆ ਨਾ। ਮੁੱਦੇ ਨਵੇਂ ਤਾਂ ਲੋੜ ਹੀ ਨਹੀਂ ਛੇੜਨ ਦੀ, ਮੁੱਦੇ ਤਾਂ ਉਹੀ ਪਏ ਆ। ਉਹਨਾਂ ਮੁੱਦਿਆਂ ਦੀ ਇਹ ਇੱਕ ਦੂਜੇ ਨਾਲ ਕੋਈ ਵੀ ਗੱਲ ਨਹੀਂ ਕਰਦਾ, ਸਿਰਫ ਇੱਕ ਦੂਜੇ ਦੇ ਚਿੱਕੜ ਸਿੱਟ ਰਹੇ ਆ, ਤੂੰ ਆਹ ਨਹੀਂ ਕੀਤਾ, ਤੂੰ ਆਹ ਗਲਤ ਆ। ਤੁਸੀਂ ਦੱਸੋ, ਆਪਦੀ ਪ੍ਰਾਪਤੀ ਗਿਣਾਓ ਨਾ। ਆਪਾਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਤਿੰਨ ਤਿੰਨ ਵਾਰ ਚੁਣੇ ਗਏ ਹੋ। ਤੁਸੀਂ ਕਹਿੰਦੇ ਹੋ ਨਾ ਵੀ ਤਿੰਨ ਵਾਰ ਚੁਣੇ ਜਾਣਾ ਵੱਡੀ ਗੱਲ ਹੁੰਦੀ ਆ। ਤਿੰਨ ਵਾਰ ਚੁਣੇ ਜਾਣਾ ਵੱਡੀ ਗੱਲ ਨਹੀਂ ਹੁੰਦੀ, ਲੋਕਾਂ ਲਈ ਕੁਝ ਕਰਨਾ ਵੱਡੀ ਗੱਲ ਹੁੰਦੀ ਹੈ। ਤੁਸੀਂ ਆਪਦੀ ਪ੍ਰਾਪਤੀ ਗਿਣਾਓ ਵੀ ਅਸੀਂ ਤਿੰਨ ਤਿੰਨ ਵਾਰ ਗਏ ਆ, ਆ ਅੰਦਰ ਸਾਨੂੰ ਪਾਰਲੀਮੈਂਟ ਤੇ ਵਿਧਾਨ ਸਭਾ 'ਚ ਭੇਜਿਆ, ਅਸੀਂ ਆਹ ਹੱਲ ਕੀਤਾ ਤੁਹਾਡਾ, ਸਾਨੂੰ ਤਾਂ ਵੋਟਾਂ ਪਾਓ। ਕਮਲਜੀਤ ਸਿੰਘ ਨੂੰ ਲੋਕ ਚੁਣ ਕੇ ਭੇਜਣਗੇ ਨਾ, ਕਮਲਜੀਤ ਸਿੰਘ ਦੱਸੂਗਾ ਕਿ ਮੈਂਬਰ ਪਾਰਲੀਮੈਂਟ ਕੀ ਹੁੰਦਾ ਹੈ। ਕਮਲਜੀਤ ਸਿੰਘ ਦੇ ਕੰਮ ਬੋਲਣਗੇ, ਕਮਲਜੀਤ ਸਿੰਘ ਦੀ ਆਵਾਜ਼ ਲੋਕਾਂ ਲਈ ਗੂੰਜੂਗੀ ਪਾਰਲੀਮੈਂਟ ਦੇ ਵਿੱਚ। ਕਮਲਜੀਤ ਸਿੰਘ ਹੱਲ ਕਰਾਊਗਾ। ਕਮਲਜੀਤ ਸਿੰਘ 1947 ਤੋਂ ਸ਼ੁਰੂ ਹੋਊਗਾ, ਜਿਹੜੇ ਸਾਡੇ ਨਾਲ, ਪੰਜਾਬ ਵਾਲਿਆਂ ਨਾਲ, ਪੰਜਾਬੀਆਂ ਨਾਲ, ਸਿੱਖਾਂ ਨਾਲ ਵਾਅਦੇ ਕੀਤੇ ਸੀ 1947 'ਚ। ਕਮਲਜੀਤ ਸਿੰਘ ਉੱਥੋਂ ਸ਼ੁਰੂ ਹੋਊਗਾ। ਕਮਲਜੀਤ ਸਿੰਘ 1966 ਦੀ ਗੱਲ ਵੀ ਕਰੂ, ਕਮਲਜੀਤ ਸਿੰਘ 1984 ਦੀ ਗੱਲ ਵੀ ਕਰੂ। ਕਮਲਜੀਤ ਸਿੰਘ ਉਹ ਗੱਲਾਂ ਕਰੂਗਾ ਜਿਹੜੀਆਂ ਅੱਜ ਤੱਕ ਕਿਸੇ ਨੇ ਕੀਤੀਆਂ ਨਹੀਂ। ਮੌਕਾ ਦੇਣ ਇੱਕ ਵਾਰੀ ਲੁਧਿਆਣੇ ਦੇ ਲੋਕ। ਔਰ ਪਾਤਸ਼ਾਹ ਦੀ ਬੜੀ ਰਹਿਮਤ ਆ, ਲੋਕ ਪਿਆਰ ਵੀ ਬਹੁਤ ਦੇ ਰਹੇ ਆ। ਲੋਕ ਲੱਭਦੇ ਫਿਰਦੇ ਆ, ਕਿੱਥੇ ਆ, ਸਾਡੇ ਪਿੰਡ ਕਦੋਂ ਆਏਗਾ, ਸਾਡੇ ਕੋਲ ਕਦੋਂ ਆਏਗਾ, ਚਾਹ ਹੀ ਪੀ ਜਾ। ਇਹ ਪਿਆਰ ਆ ਲੋਕਾਂ ਦਾ, ਆਪ ਮੁਹਾਰੇ ਉਮੜਿਆ ਹੋਇਆ ਪਿਆਰ ਆ। ਲੋਕ ਧੰਨਵਾਦ ਕਰ ਰਹੇ ਆ ਕਿ ਤੂੰ ਖੜਾ ਹੋ ਗਿਆ, ਤੇਰਾ ਧੰਨਵਾਦ ਆ, ਵੀ ਅਸੀਂ ਤਾਂ ਵੋਟਾਂ ਪਾਉਣ ਜਾਣਾ ਹੀ ਨਹੀਂ ਸੀ ਕਿਸੇ ਨੇ, ਸਾਡੇ ਕੋਲ ਬੰਦਾ ਹੀ ਹੈ ਨਹੀਂ ਸੀ ਕਿਹਨੂੰ ਵੋਟਾਂ ਪਾਈਏ।
ਲੋਕਾਂ ਦਾ ਪਿਆਰ ਤਾਂ ਵਿਰੋਧੀ ਪਾਰਟੀਆਂ ਵਾਲੇ ਵੀ ਜਤਾ ਰਹੇ ਨੇ। Ravneet Bittu ਕਹਿੰਦੇ ਨੇ ਕਿ ਬੀਜੇਪੀ ਚ ਆ ਕੇ ਇੰਨਾ ਪਿਆਰ ਮਿਲਿਆ ਜਿਹੜਾ ਕਾਂਗਰਸ ਵਿੱਚ ਇੰਨੇ ਸਾਲ ਨਹੀਂ ਮਿਲਿਆ। ਰਾਜਾ ਵੜਿੰਗ ਕਹਿੰਦੇ ਨੇ ਕਿ ਗਿੱਦੜਬਾਹਾ ਤੋਂ ਵੀ ਵੱਧ ਲੋਕਾਂ ਨੇ, ਲੁਧਿਆਣਾ ਵਾਲਿਆਂ ਨੇ ਪਿਆਰ ਦਿੱਤਾ ਵਾ ਮੈਨੂੰ। ਗਿੱਦੜਬਾਹਾ ਮੇਰਾ ਦਿਲ ਹੈ, ਲੁਧਿਆਣਾ ਮੇਰਾ ਦਿਮਾਗ ਹੈ ਤੇ ਪੰਜਾਬ ਮੇਰਾ ਸਰੀਰ ਹੈ।
ਤੂੰ ਫਿਰ ਇੱਕ ਇੱਕ ਨਾਲ ਤਾਂ ਧੋਖਾ ਕਰ ਰਿਹਾ ਨਾ, ਜਾਂ ਗਿੱਦੜਬਾਹੇ ਨਾਲ ਧੋਖਾ ਕਰ ਰਿਹਾ ਜਾਂ ਲੁਧਿਆਣੇ ਵਾਲਿਆਂ ਨਾਲ ਧੋਖਾ ਕਰ ਰਿਹਾ।
ਜੇ ਗਿੱਦੜਬਾਹਾ ਦਿਲ ਆ ਤਾਂ ਫਿਰ ਦਿਲ ਤੋਂ ਬਿਨਾਂ ਬੰਦਾ ਰਹਿ ਕਿਵੇਂ ਸਕਦਾ? ਤੁਸੀਂ ਆਪਦਾ ਦਿਲ ਕੱਢ ਕੇ ਰੱਖ ਦਿਓ, ਜਿਉਂ ਲਓਗੇ?
ਬਿਲਕੁਲ ਨਹੀਂ।
ਇਹ ਫਾਲਤੂ ਦੀਆਂ ਗੱਲਾਂ ਨੇ, ਉਹ ਫਾਲਤੂ ਦੀਆਂ ਇੰਨੀਆਂ ਗੱਲਾਂ ਕਰਦੇ ਨੇ। ਕੱਲ੍ਹ ਉਹ ਕਹੀ ਜਾਂਦਾ ਸੀ ਕਿ ਮੈਨੂੰ ਮਾਂ ਨੇ ਇੱਕ ਨੇ ਜੱਫੀ ਪਾਈ, ਮੈਨੂੰ ਅਰਸੇ ਬਾਅਦ ਮੇਰੀ ਮਾਂ ਯਾਦ ਆਈ। ਮਾਵਾਂ ਅਰਸਿਆਂ ਬਾਅਦ, ਸੁਣੋ ਸੁਣੋ, ਮਾਵਾਂ ਅਰਸਿਆਂ ਬਾਅਦ ਯਾਦ ਆਉਂਦੀਆਂ ਹੁੰਦੀਆਂ।
ਰੋਡ ਸ਼ੋਅ ਤੇ ਜਦੋਂ ਆਏ ਸੀਗੇ।
ਉਹ ਕਾਹਦਾ ਇਨਸਾਨ ਹੈ ਜਿਹਨੂੰ ਮਾਂ ਪਲ ਛਿਣ ਲਈ ਵੀ ਭੁੱਲ ਗਈ? ਇੱਕ ਪਲ ਲਈ ਵੀ ਕਿਸੇ ਨੂੰ ਮਾਂ ਭੁੱਲ ਜੇ। ਮੇਰੀ ਮਾਂ ਪਿੰਡ ਰਹਿੰਦੀ ਹੈ, ਮੇਰੀ ਮਾਂ ਮੈਨੂੰ ਰੋਜ਼ ਫੋਨ ਕਰਦੀ, ਸਵੇਰੇ ਉੱਠਣ, ਪੁੱਤ ਰੋਟੀ ਖਾ ਲਈ, ਦੁਪਹਿਰੇ ਫੋਨ ਕਰਨਾ, ਪੁੱਤ ਠੀਕ ਆ ਤੂੰ, ਕਿੱਥੇ ਫਿਰਦਾ ਹੈ, ਸ਼ਾਮ ਨੂੰ ਘਰੇ ਆ ਗਿਆ, ਕੁਛ ਖਾ ਲਿਆ। ਮਾਂ ਏ, ਮਾਂ ਅਰਸੇ ਬਾਅਦ ਨਹੀਂ ਯਾਦ ਆਉਂਦੀ ਹੁੰਦੀ, ਮਾਂ ਤਾਂ ਭੁੱਲਦੀ ਨਹੀਂ ਹੁੰਦੀ। ਇਹ ਡਰਾਮੇਬਾਜ਼ ਲੋਕ ਨੇ ਯਾਰ, ਆਪਦੇ ਬਿਆਨਾਂ 'ਚ ਆਪ ਹੀ ਫਸ ਜਾਂਦੇ ਨੇ, ਇਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਝੂਠ ਆ ਜਿਹੜਾ ਉਹਨੂੰ ਲੁਕਾਉਣ ਲਈ ਵਾਰ-ਵਾਰ ਝੂਠ ਬੋਲਣਾ ਪੈਂਦਾ। ਸੱਚ ਇੱਥੇ ਆ, ਇੱਥੋਂ ਪ੍ਰਗਟ ਹੁੰਦਾ ਸੱਚ, ਸੱਚ ਨੂੰ ਲੁਕਾਉਣਾ ਨਹੀਂ ਪੈਂਦਾ, ਸੱਚ ਨੂੰ ਦਿਖਾਉਣਾ ਵੀ ਨਹੀਂ ਪੈਂਦਾ, ਸੱਚ ਆਪਣੇ ਆਪ ਪ੍ਰਗਟ ਹੁੰਦਾ। ਝੂਠੇ ਲੋਕਾਂ ਦੀ ਕੀ ਗੱਲ ਕਰਦੇ ਹੋ? ਦੂਜਾ ਕਹਿੰਦਾ ਤੂੰ ਭਾਈ ਫਿਰ ਐਂ ਕਰ, ਜੇ ਤੈਨੂੰ ਕਾਂਗਰਸ ਨੇ ਪਿਆਰ ਨਹੀਂ ਦਿੱਤਾ, ਤੈਨੂੰ ਬੀਜੇਪੀ ਨੇ ਪਿਆਰ ਦਿੱਤਾ, ਤੇ ਕਾਂਗਰਸ ਨੇ ਤੇਰੇ ਭਰਾ ਨੂੰ ਨੌਕਰੀ ਦਿੱਤੀ ਆ, ਮਾਰੋ ਲਿਖ ਕੇ ਅਸਤੀਫਾ ਮੂੰਹ ਤੇ ਕਾਂਗਰਸ ਵਾਲਿਆਂ ਦੇ, ਅਸੀਂ ਮੰਨ ਲਾਂਗੇ ਤੁਹਾਨੂੰ ਕਾਂਗਰਸ ਨੇ ਪਿਆਰ ਨਹੀਂ ਦਿੱਤਾ। ਸਾਰਾ ਟੱਬਰ ਦੋ ਦੋ ਤਿੰਨ ਤਿੰਨ ਟਿਕਟਾਂ ਲਈ ਜਾਂਦੇ ਹੋ, ਕੀ ਪਰਫਾਰਮੈਂਸ ਆ ਤੁਹਾਡੀ? ਲੋਕਾਂ ਦੀਆਂ ਕੁੜੀਆਂ ਚੱਕਣੀਆਂ ਪਰਫਾਰਮੈਂਸ ਆ ਤੁਹਾਡੀ? ਬੇਗਾਨੀਆਂ ਧੀਆਂ ਨੂੰ ਬਾਹਰਲੇ ਮੁਲਕ 'ਚੋਂ ਚੱਕ ਚੱਕ ਕੇ ਤੁਸੀਂ ਇੱਥੇ ਪੰਜਾਬ ਦਾ ਪੱਗ ਦਾ ਨਾਂ ਬਦਨਾਮ ਕੀਤਾ ਪੂਰੀ ਦੁਨੀਆ 'ਚ।
ਪੁਰਾਣੇ ਮੁੱਦੇ ਚੱਕ ਰਹੇ ਹੋ ਤੁਸੀਂ।
ਪੁਰਾਣਾ ਮੁੱਦਾ ਨਹੀਂ, ਅਸਲੀਅਤ ਆ ਇਹ। ਮੈਂ ਆਪਣੇ ਕੋਲੋਂ ਨਹੀਂ ਬਣਾਇਆ, ਤੁਸੀਂ ਦੱਸੋ ਇਹ ਆਪਣੇ ਕੋਲੋਂ ਬਣਾਇਆ ਇਹ ਮੁੱਦਾ?
ਨਹੀਂ, ਮੁੱਦਾ ਪੁਰਾਣਾ ਵਾ ਕਾਫੀ ਉਹਦੇ ਚ।
ਨਹੀਂ ਮੈਂ ਤੁਸੀਂ ਕਹਿੰਦੇ ਹੋ ਸਾਨੂੰ ਕਾਂਗਰਸ ਨੇ ਦਿੱਤਾ ਕੁਛ ਨਹੀਂ, ਕਾਂਗਰਸ ਨੇ ਤੁਹਾਨੂੰ ਬਚਾਇਆ, ਉਹਦੇ ਬਾਅਦ ਕਾਂਗਰਸ ਤੁਹਾਨੂੰ ਟਿਕਟਾਂ ਵੀ ਦਿੰਦੀ ਰਹੀ ਆ। ਅੱਜ ਤੁਸੀਂ ਕਹੀ ਜਾਂਦੇ ਹੋ ਕਾਂਗਰਸ ਨਾਲੋਂ ਵੱਧ ਪਿਆਰ ਬੀਜੇਪੀ 'ਚ ਮਿਲ ਗਿਆ। ਚਲੋ ਤੁਹਾਨੂੰ ਇੱਥੇ ਵੱਧ ਮਿਲ ਗਿਆ, ਇੱਥੋਂ ਦਾ ਪਿਆਰ ਮੰਨ ਲਓ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਪਿਆਰ ਦਿੱਤਾ ਹੈ, ਚੁਣਿਆ ਪਾਰਟੀਆਂ ਨੇ ਨਹੀਂ ਤੁਹਾਨੂੰ ਚੁਣਿਆ, ਲੋਕਾਂ ਨੇ ਆ। ਤੁਸੀਂ ਉਸ ਪਿਆਰ ਦਾ ਦੱਸੋ ਦੋਨੇ ਜਣਿਆਂ ਨੇ ਕੀ ਮੁੱਲ ਮੋੜਿਆ ਹੈ। ਆਪਾਂ ਤਾਂ ਤੁਹਾਨੂੰ ਇਹ ਪੁੱਛਦੇ ਹਾਂ, ਅਸੀਂ ਤਾਂ ਤੁਹਾਨੂੰ ਇਹ ਕਹਿੰਦੇ ਵੀ ਲੋਕ ਤੁਹਾਨੂੰ ਚੌਥੀ ਵਾਰ ਵੋਟਾਂ ਕਿਉਂ ਪਾਉਣ? ਤੁਸੀਂ ਵੋਟਾਂ ਵਾਲਾ ਕੰਮ ਕਿਹੜਾ ਕੀਤਾ? ਇੱਕ ਕੰਮ ਲੋਕਾਂ 'ਚ ਲੈ ਕੇ ਜਾਓ ਕਚਹਿਰੀ 'ਚ। ਮੈਂ ਤਾਂ ਤੁਹਾਨੂੰ ਕਹਿੰਦਾ, ਮੈਂ ਤਾਂ ਹਰੇਕ ਮੀਡੀਆ ਵਾਲੇ ਨੂੰ ਕਹਿੰਦਾ ਕਿ ਯਾਰ ਇਕੱਠੇ ਕਰੋ ਸਾਨੂੰ ਸਾਰੇ ਕੈਂਡੀਡੇਟਾਂ ਨੂੰ, ਇੱਕ ਪਲੇਟਫਾਰਮ 'ਤੇ ਖੜਾ ਕਰੋ, ਆਪਾਂ ਜਵਾਬ ਮੰਗਾਂਗੇ। ਲੋਕਾਂ ਨੂੰ ਆਪਾਂ ਰਿਪਰੈਜ਼ੈਂਟ ਕਰਦੇ ਆ ਨਾ, ਤੇ ਆਪਾਂ ਲੋਕਾਂ ਦੀ ਗੱਲ ਕਰਾਂਗੇ, ਪੁੱਛਾਂਗੇ ਇਹਨਾਂ ਤੋਂ ਵੀ ਦੱਸੋ, ਇੱਕ ਕੰਮ ਗਿਣਾ ਦੇਣ ਦੋਨੇ ਵਾਲੇ ਵੀ ਅਸੀਂ ਆਹ ਇੱਕ ਕੰਮ ਕੀਤਾ ਲੋਕਾਂ ਦੀ ਭਲਾਈ ਦਾ। ਆਹ ਦੇਖੋ ਰਾਏਕੋਟ ਤੋਂ
ਲੋਕ ਤਾਂ ਇਹ ਵੀ ਚਰਚਾ ਚੱਲ ਰਹੀ ਹੈ ਲੋਕਾਂ ਦੇ ਵਿੱਚ ਕਿ ਕਮਲਜੀਤ ਬਰਾੜ ਰਾਜਾ ਵੜਿੰਗ ਨੂੰ ਜਿਹੜਾ ਵਾ ਲੱਪੂ ਲਾਉਣ ਵਾਸਤੇ ਲੁਧਿਆਣਾ ਪਾਇਆ ਵਾ।
ਕੋਈ ਲੱਪੂ ਲਾਉਣ ਵਾਸਤੇ ਲੁਧਿਆਣਾ ਆਇਆ। ਸੁਣੋ ਗੱਲ ਧਿਆਨ ਨਾਲ, ਆਪਾਂ ਲੜਨਾ ਸੀ ਬਠਿੰਡਾ। ਆਪਾਂ ਉਸ ਦਿਨ ਜਦੋਂ ਇਹਨੇ ਪਾਰਟੀ ਚੋਂ ਕੱਢਿਆ ਸੀ, ਆਪਾਂ ਐਲਾਨ ਕਰਤਾ ਸੀ ਤੇਰੇ ਖਿਲਾਫ ਲੜਾਂਗੇ ਜਿੱਥੋਂ ਲੜੇਗਾ।
ਜੀ
ਆਪਾਂ ਇਹ ਗੱਲ ਕਹੀ ਸੀ ਇਹ ਤੋਂ 1.5 ਸਾਲ ਪਹਿਲਾਂ, ਪੁਰਾਣੀ ਇੰਟਰਵਿਊ ਤੁਹਾਨੂੰ ਭੇਜ ਦੂੰ, ਸੁਣ ਲਿਓ।
ਬਿਲਕੁਲ ਬਿਲਕੁਲ,
ਤਾਂ ਇਹਨੂੰ ਮੈਂ ਇਹ ਵੀ ਕਿਹਾ ਸੀ ਗਿੱਦੜ
ਜਦੋਂ ਤੁਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਸੀ ਉਸ
ਜੀ ਬਿਲਕੁਲ ਇਹਨੇ ਕੱਢਤਾ ਸੀ ਆਪਾਂ ਨੂੰ। ਤਾਂ ਤੁਸੀਂ ਸਭ ਦੇਖਿਆ ਹੈ ਨਾ, ਮੈਂ ਕਿਹਾ ਤੁਸੀਂ ਜਾਗਰੂਕ ਪੱਤਰਕਾਰਤਾ ਕਰਦੇ ਹੋ। ਆਪਾਂ ਉਹ ਕਿਹਾ ਵੀ ਗਿੱਦੜਬਾਹੇ ਤੋਂ ਅਸਤੀਫਾ ਦੇ ਦੇ ਅੱਜ ਹੀ, ਉਦੋਂ ਕਿਹਾ ਸੀ ਵੀ ਤੇਰੇ ਅੱਜ ਹੀ ਖਿਲਾਫ ਲੜਦਾ ਇੱਥੇ, ਤੇਰੀ ਪਤਾ ਲੱਗ ਜੂ ਤੇਰੀ ਅਸਲੀਅਤ ਕੀ ਆ। ਉੱਥੋਂ ਬਠਿੰਡੇ ਤੋਂ ਲੜਨਾ ਸੀ, ਬਠਿੰਡੇ ਤੋਂ ਆਪਣਾ ਇੱਕ ਦੋਸਤ ਆ ਲੱਖਾ, ਉਹ ਖੜਾ ਹੋ ਗਿਆ। ਤੇ ਮੈਂ ਉਹਨੂੰ ਕਿਹਾ ਤੂੰ ਕਾਹਤੋਂ ਖੜਾ ਹੋ ਗਿਆ, ਇੱਥੋਂ ਤਾਂ ਆਪਾਂ ਲੜਨਾ ਸੀ।
ਜੀ, ਲੱਖਾ ਸਿਧਾਣਾ।
ਕਹਿੰਦਾ ਬਾਈ ਮੈਂ ਤਾਂ ਐਲਾਨ ਕਰਤਾ ਹੁਣ।
ਮੈਂ ਕਿਹਾ ਚੱਲ ਦੋਸਤਾ, ਤੂੰ ਐਲਾਨ ਕਰਤਾ ਤਾਂ ਆਪਾਂ ਲੁਧਿਆਣੇ ਚੱਲਦੇ ਹਾਂ। ਆਪਾਂ ਤਾਂ ਇਹਦੇ ਟਿਕਟ ਮਿਲਣ ਤੋਂ 12-15 ਦਿਨ ਪਹਿਲਾਂ ਲੁਧਿਆਣੇ ਆ ਕੇ ਐਲਾਨ ਕਰਤਾ ਸੀ, ਆਪਾਂ ਇਹਦੇ ਖਿਲਾਫ ਨਹੀਂ ਲੜਨਾ ਇੱਥੇ।
ਪਹਿਲਾਂ ਜੀ
ਇਹ ਰੱਬ ਨੇ, ਪਾਤਸ਼ਾਹ ਨੇ ਮੇਰੇ ਤੇ ਮਿਹਰ ਕੀਤੀ ਹੈ ਵੀ ਇਹਨੂੰ ਇੱਥੇ ਮੇਰੇ ਕੋਲੇ ਭੇਜਤਾ ਵੀ ਲੈ ਦੋਨਾਂ ਨੂੰ ਇਕੱਠਿਆਂ ਨੂੰ ਲਵੇਟ ਇਹਨਾਂ ਨੂੰ, ਤੇ ਦੋਨਾਂ ਨੇ ਤੇਰੇ ਨਾਲ ਵਧੀਕੀਆਂ ਕੀਤੀਆਂ ਨਾ। ਤੁਸੀਂ ਕਿਹਾ ਵੀ ਦੋਨਾਂ ਨਾਲ ਦੋਸਤਾਂ ਨੇ, ਆਪਾਂ ਦੋਨਾਂ ਲਈ ਕੰਮ ਕੀਤਾ ਇਲੈਕਸ਼ਨਾਂ 'ਚ ਯਾਰ, ਆਪਾਂ ਸਾਥ ਦਿੱਤਾ, ਮਦਦ ਕੀਤੀ ਇਹਨਾਂ ਦੀ।
ਜੀ
2014 ਜਦੋਂ ਬਿੱਟੂ ਆਇਆ, ਪੁੱਛ ਲਓ ਬਿੱਟੂ ਨੂੰ, ਆਪਾਂ ਕਿੰਨਾ ਕੰਮ ਕੀਤਾ ਇੱਥੇ।
ਜੀ ਬਿਲਕੁਲ ਜੀ।
ਉਦੋਂ ਆਪਾਂ ਯੂਥ ਕਾਂਗਰਸ ਦੇ ਇੰਚਾਰਜ ਸੀ, ਆਪਾਂ ਝੰਡਾ ਚੱਕਿਆ, ਸਾਰੇ ਨੌਜਵਾਨ ਇਹਦੇ ਨਾਲ ਤੋਰੇ, ਪਿਆਰ ਸੀ ਸਾਡਾ ਉਦੋਂ, ਕਿਉਂਕਿ ਉਦੋਂ ਸਿੱਖਾਂ ਖਿਲਾਫ ਜ਼ਹਿਰ ਨਹੀਂ ਸਿੱਟਦਾ ਇਹ।
ਹੂੰ ਹੂੰ
ਜਦੋਂ ਸਿੱਖਾਂ ਖਿਲਾਫ ਜ਼ਹਿਰ ਸਿੱਟਣ ਲੱਗ ਗਿਆ, ਸਾਡਾ ਫਰਕ ਪੈ ਗਿਆ। ਇਸੇ ਰਾਜੇ ਵੜਿੰਗ ਨੇ ਮਿੰਨਤਾਂ ਕਰਕੇ ਮੈਨੂੰ ਬਠਿੰਡੇ ਇਲੈਕਸ਼ਨ ਸੱਦਿਆ, ਉੱਥੇ ਨੌਜਵਾਨ ਤੋਰ ਕੇ ਆਏ ਇਹਦੇ ਨਾਲ। ਮੈਂ ਉੱਥੇ 20 ਦਿਨ ਲਾ ਕੇ ਆਪਦੇ ਇਲਾਕਾ ਛੱਡ ਕੇ, ਮੈਂ ਬਾਘਾ ਪੁਰਾਣਾ ਆਪਦੇ ਬਾਪੂ ਨੂੰ ਇਕੱਲਿਆਂ ਛੱਡ ਕੇ ਇਹਨਾਂ ਮਗਰ ਗਿਆ।
ਹੂੰ
ਦੋਸਤੀ ਸੀ ਨਾ। ਤੇ ਫਿਰ ਇਹਨਾਂ ਨੇ ਮੈਨੂੰ ਵੱਢਣ ਟੁੱਕਣ ਦੀ ਵੀ ਕੋਸ਼ਿਸ਼ ਕੀਤੀ, ਯੂਥ ਕਾਂਗਰਸ 'ਚ ਵੀ ਮੇਰਾ ਸਫਾਇਆ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਬਾਵਜੂਦ ਵੀ ਮੈਂ ਗਿਆ, ਕਿਉਂਕਿ ਸਾਨੂੰ ਗੁਰੂ ਨੇ ਸਮਝਾਇਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਚੰਗੇ ਦਾ ਤਾਂ ਹਰੇਕ ਹੀ ਚੰਗਾ ਕਰਦਾ, ਮਰਦ ਉਹ ਆ ਜਿਹੜਾ ਬੁਰੇ ਦਾ ਭਲਾ ਕਰੇ। ਆਪਾਂ ਇਹਨਾਂ ਬੁਰਿਆਂ ਦਾ ਭਲਾ ਕਰਨ ਗਏ ਸੀ ਤੇ ਅੱਜ ਮੈਨੂੰ ਪ੍ਰਮਾਤਮਾ ਉਹਦਾ ਮੁੱਲ ਮੋੜ ਰਿਹਾ ਮੇਰੀ ਕੀਤੀ ਹੋਈ ਮਿਹਨਤ ਦਾ। ਇਹ ਬੰਦੇ ਤਾਂ ਮੋੜ ਨਹੀਂ ਪਾਏ, ਇਹ ਬੰਦਾ ਬੰਦੇ ਦੀ ਮਿਹਨਤ ਦਾ ਮੁੱਲ ਮੋੜ ਵੀ ਨਹੀਂ ਸਕਦਾ, ਉਹ ਪਾਤਸ਼ਾਹ ਮੇਰਾ ਮੁੱਲ ਮੋੜ ਰਿਹਾ ਹੈ। ਤੇ ਜਦੋਂ ਇਹ ਦੋਨੇ ਸਿਧਾਂਤਾਂ ਤੋਂ ਥੜਕੇ, ਜਦੋਂ ਇਹ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਖਿਲਾਫ ਇਹਨਾਂ ਨੇ ਬੋਲਣਾ ਸ਼ੁਰੂ ਕਰਤਾ, ਆਪਣੇ ਰਾਹ ਅਲੱਗ ਹੋ ਗਏ ਦੋਨਾਂ ਨਾਲੋਂ।
ਤਾਂ ਲੱਗਦਾ ਕਿ ਲੁਧਿਆਣਾ ਦੇ ਲੋਕ ਤੁਹਾਡੇ ਇਸ ਮੁਕਾਬਲੇ ਦੇ ਵਿੱਚ ਤੁਹਾਡਾ ਸਾਥ ਦੇਣਗੇ?
ਬਿਲਕੁਲ ਦੇਣਗੇ, ਦੇ ਰਹੇ ਆ। ਪੜ੍ਹੇ ਲਿਖੇ ਲੋਕ ਨੇ, ਲੁਧਿਆਣਾ ਸਭ ਤੋਂ ਪੜ੍ਹਿਆ ਲਿਖਿਆ ਜ਼ਿਲ੍ਹਾ ਬਾਈ। ਤੁਸੀਂ ਲੁਧਿਆਣੇ 'ਚ ਰਹਿੰਦੇ ਹੋ, ਲੁਧਿਆਣੇ ਦੇ ਲੋਕ ਕਿੰਨੇ ਜਾਗਰੂਕ ਨੇ।
ਜੀ
ਲੋਕਾਂ ਨੂੰ ਪਤਾ ਹੈ ਕਿ ਲੋਕ ਹਿੱਤਾਂ ਦੀ ਪਹਿਰੇਦਾਰੀ ਕਰਨ ਵਾਲਾ ਬੰਦਾ ਚਾਹੀਦਾ ਸਾਨੂੰ, ਨਾ ਕਿ ਉਹ ਚਾਹੀਦਾ ਜਿਹੜਾ ਲੋਕਾਂ ਦੀਆਂ ਵੋਟਾਂ ਲੈ ਕੇ ਲੋਕਾਂ ਦੇ ਮੁੱਦਿਆਂ ਤੋਂ ਲੋਕਾਂ ਤੋਂ ਮੂੰਹ ਲੁਕਾਉਂਦੇ ਫਿਰਨ। ਉਹ ਲੋਕ ਨਹੀਂ ਚਾਹੀਦੇ ਲੋਕਾਂ ਨੂੰ। ਲੋਕਾਂ ਨੂੰ ਲੋਕ ਹਿੱਤਾਂ ਦਾ ਪਹਿਰੇਦਾਰ ਚਾਹੀਦਾ। ਲੋਕ ਬਿਲਕੁਲ ਸਾਥ ਦੇ ਰਹੇ ਆ, ਬਿਲਕੁਲ ਇੰਨਾ ਭਰਪੂਰ ਹੁੰਗਾਰਾ ਪਾਤਸ਼ਾਹ ਦੀ ਮਿਹਰ ਨਾਲ ਮਿਲ ਰਿਹਾ। ਕਿਤੇ ਫੋਨ ਕਰ ਕਰ ਬੰਦੇ ਲੱਭਣੇ ਪੈਂਦੇ ਹੁੰਦੇ ਆ, ਇੱਥੇ ਲੋਕ ਲੱਭਦੇ ਆ। ਇਹ ਰੱਬ ਦੀ ਰਹਿਮਤ ਆ, ਇਹਨੂੰ ਹੋਰ ਕੀ ਕਹਾਂਗੇ, ਰੱਬ ਦੀ ਕਿਰਪਾ ਨਹੀਂ ਕਹਾਂਗੇ ਤਾਂ।
ਜੀ ਬਿਲਕੁਲ। ਇਹ ਸੀਗੇ ਕਮਲਜੀਤ ਸਿੰਘ ਬਰਾੜ, ਜਿਹੜੇ ਕਹਿੰਦੇ ਨੇ ਕਿ ਜਿਹੜੇ ਦੋਸਤਾਂ ਦੀ ਖਾਤਰ ਬਠਿੰਡਾ ਤੇ ਲੁਧਿਆਣਾ ਆ ਕੇ ਇਲੈਕਸ਼ਨਾਂ ਕੰਪੇਨਾਂ ਕੀਤੀਆਂ, ਉਹਨਾਂ ਨੇ ਜਦੋਂ ਪਿੱਠ ਛੁਰਾ ਮਾਰਿਆ ਤਾਂ ਉਹਨਾਂ ਦੇ ਹੁਣ ਮੁਕਾਬਲੇ ਦੇ ਵਿੱਚ ਖੜੇ ਆ ਤੇ ਲੋਕਾਂ ਦਾ ਜੋ ਸਾਥ ਮਿਲ ਰਿਹਾ ਉਸ ਤੋਂ ਲੈ ਕੇ ਲੁਧਿਆਣਾ ਜਿੱਤ ਕੇ ਲੋਕ ਸਭਾ ਦੇ ਵਿੱਚ ਲੋਕਾਂ ਦੀ ਆਵਾਜ਼ ਚੁੱਕਾਂਗੇ। ਜਿਹੜੇ ਨੁਮਾਇੰਦੇ ਤਿੰਨ ਤਿੰਨ ਵਾਰ ਵਿਧਾਨ ਸਭਾ ਅਤੇ ਲੋਕ ਸਭਾ ਵਿੱਚ ਪਹੁੰਚ ਕੇ ਵੀ ਲੁਧਿਆਣਾ ਦੇ ਲੋਕਾਂ ਦੀ ਜਾਂ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਚੁੱਕ ਸਕੇ, ਅਸੀਂ ਲੋਕ ਸਭਾ 'ਚ ਪਹੁੰਚ ਕੇ ਉਹਨਾਂ ਲੋਕਾਂ ਦੀ ਆਵਾਜ਼ ਚੁੱਕਾਂਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।